ਵੀ ਜਬਰ ਜਨਾਹ, ਸਾਫ਼ ਕਹੀ ਦਾ ਬਲਾਤਕਾਰ, ਡਰੀ ਧਮਕੀ ਸਹਿਮੀ ਲੜਕੀ ਨੇ ਜਦੋਂ ਕੋਰਟ ਵਿੱਚ ਕੇਸ ਪਾਇਆ ਤਾਂ ਇਸ ਨੂੰ ਬਹੁਤ ਧਮਕੀਆਂ ਮਿਲੀਆਂ। ਹਾਲਾਂਕਿ ਉਸਨੇ ਫੈਸਲਾ ਆਉਣ ਤੋਂ ਬਾਅਦ ਬਹੁਤ ਜ਼ਿਆਦਾ thanks ਕੀਤਾ ਹੈ ਮੀਡੀਆ ਦਾ, ਖਾਸ ਕਰ ਨਿਊਜ਼ 18 ਚੈਨਲ ਦਾ ਵੀ ਜਿਨ੍ਹਾਂ ਨੇ ਮੇਰਾ ਮੁੱਦਾ ਚੁੱਕਿਆ। ਤੁਹਾਨੂੰ ਦੱਸ ਦਿੰਦੇ ਹਾਂ, ਇਹ ਕੁੜੀ ਹੈ ਜ਼ੀਰਕਪੁਰ ਦੀ ਤੇ ਜਿਹੜਾ ਪਾਸਟਰ ਬਜਿੰਦਰ ਹੈ, ਇਸ ਨੇ ਇਸ ਨਾਲ ਕੀਤਾ ਬਲਾਤਕਾਰ। ਇੰਨਾ ਹੀ ਨਹੀਂ, ਉਸਨੇ ਇਹ ਵੀ ਕਿਹਾ ਕਿ ਹੋਰ ਵੀ ਕੁੜੀਆਂ ਸਾਹਮਣੇ ਆਣਗੀਆਂ, ਕਿਉਂਕਿ ਬੜਾ ਵੱਡਾ ਇੱਕ ਅਹਿਮ ਫੈਸਲਾ ਕੱਲ ਸੀਬੀਆਈ ਮੋਹਾਲੀ ਦੀ ਕੋਰਟ ਤੋਂ ਦਿੱਤਾ ਗਿਆ ਹੈ। ਪਾਸਟਰ ਬਜਿੰਦਰ ਨੂੰ ਦੋਸ਼ੀ ਕਰਾਰ ਕਰਕੇ ਪਟਿਆਲਾ ਜੇਲ੍ਹ ਰਾਤ ਹੀ ਭੇਜ ਦਿੱਤਾ ਗਿਆ ਹੈ ਅਤੇ ਉਹਦਾ ਜਿਹੜਾ ਫੈਸਲਾ ਹੈ 1 ਤਰੀਕ ਨੂੰ ਆਉਣਾ ਹੈ। ਤਾਂ ਜ਼ਾਹਿਰ ਹੈ ਜੇਕਰ ਉਹ ਦੋਸ਼ੀ ਕਰਾਰ ਹੋ ਗਿਆ ਤਾਂ ਸਜ਼ਾ 7 ਸਾਲ ਤੋਂ 10 ਸਾਲ ਤੋਂ 14 ਸਾਲ ਤੱਕ ਹੋ ਸਕਦੀ ਹੈ, ਪਰ ਘੱਟੋ ਘੱਟ 7 ਸਾਲ ਦਾ ਪਾਸਟਰ ਸਾਹਿਬ ਤੁਸੀਂ ਹੁਣ ਅੰਦਰ ਬੈਠੋ। ਤੇ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜੁੜੇ ਨੇ ਮੇਰੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਆ ਗੱਲਬਾਤ। ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਸ਼ਰਮਾ ਜੀ, ਬਹੁਤ ਇੱਕ ਵੱਡਾ ਪਰਿਵਾਰ ਦੇ ਲਈ ਫੈਸਲਾ ਆਇਆ, ਉਹ ਕੁੜੀ ਰੋਂਦੇ ਰੋਂਦੇ ਬਿਆਨ ਦੇ ਰਹੀ ਸੀ।
ਹਾਂ, ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਜੋ ਕ੍ਰਿਸਚਨ ਧਰਮ ਦੇ ਲੋਕ ਹੈ ਜੀ, ਚਾਹੇ ਕਿਸੇ ਵੀ ਧਰਮ ਦੇ ਲੋਕ ਆ
ਜੀ,
ਧਰਮ ਦੇ ਵਿੱਚ ਜਦੋਂ ਅਸੀਂ ਧਰਮ ਦੀ ਗੱਲ ਕਰਦੇ ਹਾਂ ਤਾਂ ਉਹਦੇ ਨਾਲ ਜਿਹੜੇ ਲੋਕ ਜੁੜ ਜਾਂਦੇ ਆ ਜੀ, ਆਪਣੇ ਮੇਨ ਗੁਰੂਆਂ ਦੇ ਨਾਲ ਜੁੜ ਜਾਂਦੇ ਆ ਜਾਂ ਜਿਹਨੂੰ ਉਹ ਲੋਕ ਆਈਡਲ ਮੰਨਣ ਲੱਗ ਜਾਂਦੇ ਆ, ਆਪਣਾ ਧਰਮ ਦਾ ਗੁਰੂ ਮੰਨਣ ਲੱਗ ਜਾਂਦੇ ਆ ਜੀ, ਕਿਤੇ ਨਾ ਕਿਤੇ ਉਹਨਾਂ ਲੋਕਾਂ ਬਾਰੇ ਗੱਲ ਕਰਦੇ ਆ ਜੀ।
ਸਹੀ ਗੱਲ ਹੈ।
ਦੇਖੋ, ਮਾਮਲਾ ਸਾਹਮਣੇ ਆ ਰਿਹਾ ਹੈ ਜੀ ਕ੍ਰਿਸਚਨ ਧਰਮ ਦੇ ਵਿੱਚੋਂ ਪਾਸਟਰ ਦਾ ਤੇ ਨਾਲ ਜਿਹੜੀ ਜ਼ੀਰਕਪੁਰ ਦੀ ਤੁਸੀਂ ਲੜਕੀ ਦੱਸੀ ਹੈ ਜੀ।
ਜੀ ਜੀ।
ਦੇਖੋ ਸੋਢੀ ਸਾਹਿਬ, ਇਹ ਵੀ ਆਪਾਂ ਗੱਲ ਕਰਦੇ ਆ ਵੀ ਚਲੋ ਇੱਕ ਲੜਕੀ ਦੀ ਵੀਡੀਓ ਵਾਇਰਲ ਹੋਈ ਸੀ ਜਿਹਦਾ ਵਿੱਚ ਉਹ ਪਾਸਟਰ ਵੱਲੋਂ ਪਤਾ ਨਹੀਂ ਕਿੰਨੇ ਕੁ ਥੱਪੜ ਮਾਰੇ ਗਏ ਸੀ।
ਜੀ ਜੀ।
ਫਿਰ ਉਹਦਾ ਜਦੋਂ ਕੋਰਟ ਦੇ ਵਿੱਚ ਕੇਸ ਗਿਆ ਤਾਂ ਉੱਥੇ ਮਤਲਬ ਉਹਦੇ ਵਕੀਲ ਵੱਲੋਂ, ਪਾਸਟਰ ਦੇ ਵਕੀਲ ਵੱਲੋਂ ਕਿਹਾ ਗਿਆ ਵੀ ਇਹਨੂੰ ਐਡਿਟ ਕੀਤਾ ਗਿਆ ਜੀ।
ਜੀ ਹਾਂਜੀ।
ਤੇ ਦੂਜਾ ਮਾਮਲਾ ਦੇਖੋ ਲੜਕੀ ਦੇ ਨਾਲ, ਦੇਖੋ ਇੱਕ ਜ਼ਬਰਦਸਤੀ ਜਿਹਨੂੰ ਆਪਾਂ ਸ਼ਬਦ ਮਾੜਾ ਬਹੁਤ ਸ਼ਬਦ ਬਲਾਤਕਾਰ ਦਾ ਸ਼ਬਦ ਆ, ਕਿਤੇ ਨਾ ਕਿਤੇ ਐਦਾਂ ਦੇ ਜਦੋਂ ਧਰਮ ਦੇ ਵਿੱਚ ਆ ਕੇ ਐਦਾਂ ਦੇ ਸ਼ਬਦ ਵਰਤ ਹੋਣ ਲੱਗ ਜਾਣ ਜਾਂ ਐਦਾਂ ਦੇ ਕੰਮ ਹੋਣ ਲੱਗ ਜਾਣ, ਫਿਰ ਉਹ ਧਰਮ ਦੇ ਲੋਕ ਕਿਤੇ ਨਾ ਕਿਤੇ ਸਾਰੇ ਦੇ ਸਾਰੇ ਬਦਨਾਮ ਹੋਣ ਲੱਗ ਜਾਂਦੇ ਆ ਜੀ।
ਸ਼ਰਮਾ ਜੀ, ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦਿੰਦਾ ਕਿ ਰਣਜੀਤ ਕੌਰ ਲੜਕੀ ਦਾ ਨਾਮ ਹੈ, ਤੁਹਾਡੇ ਨੇੜੇ ਹੀ, ਤੁਸੀਂ ਖਰੜ ਹੋ, ਇਹਦਾ ਜ਼ੀਰਕਪੁਰ ਹੈ ਖਾਸ, ਤੇ ਇਹਦੇ ਨਾਲ 4 ਬੰਦੇ ਹੋਰ ਕੱਲ ਸਜ਼ਾ ਹੋਣ ਤੋਂ ਬਾਅਦ ਹੀ ਉਹਨਾਂ ਨੇ ਹਾਈ ਕੋਰਟ ਪਟੀਸ਼ਨ ਪਾਤੀ ਹੈ ਕਿ 4 ਬੰਦੇ ਉਹ ਨੇ ਜਿਹੜੇ ਪਾਸਟਰ ਦੇ ਨਾਲ ਕੰਮ ਕਰਦੇ ਸੀ। ਜਿਵੇਂ ਤੁਸੀਂ ਦੱਸਿਆ ਕਿ ਥੱਪੜ ਮਾਰਨ ਦੀ ਵੀਡੀਓ, ਮੈਂ ਉਹਦਾ ਜਵਾਬ ਦੇ ਰਿਹਾ, ਐਡਿਟ ਕੋਈ ਨਹੀਂ ਹੋਈ, ਕਿਉਂਕਿ 4 ਬੰਦੇ ਉੱਥੇ ਕੰਮ ਕਰਦੇ ਸੀ। ਉਹਨਾਂ ਨੇ ਕਿਹਾ ਕਿ ਜੋ ਸਾਨੂੰ ਅਸੀਂ ਦੇਖਿਆ ਥੱਪੜ ਮਾਰਦੇ, ਤਾਂ ਕਹਿੰਦੇ ਸਾਨੂੰ ਸ਼ਰਮ ਮਹਿਸੂਸ ਹੋਈ, ਅਸੀਂ ਪਾਸਟਰ ਨਾਲ ਕੰਮ ਕਰਨਾ ਬੰਦ ਕਰਤਾ। ਦੇਖੋ, ਇਹ ਵੀ ਸੱਚਾਈ ਬਾਹਰ ਆ ਗਈ ਹੈ।
ਹਾਂ ਦੇਖੋ ਸੋਢੀ ਸਾਹਿਬ, ਮੈਂ ਉਹੀ ਗੱਲ ਕਰਨੀ ਚਾਹੁੰਦਾ, ਪਹਿਲਾਂ ਤਾਂ ਗਲਤੀ ਸਾਡੀ ਹੈ ਵੀ ਅਸੀਂ ਇਹਨਾਂ ਲੋਕਾਂ ਦੇ ਮਗਰ ਲੱਗਦੇ ਆ ਜੀ।
ਜੀ ਜੀ।
ਅਸੀਂ ਉਹ ਫੈਮਲੀਆਂ ਨੂੰ ਕਹਿਣਾ ਚਾਹੁੰਦੇ ਹਾਂ, ਉਹ ਪਰਿਵਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਜਿਹੜੇ ਕਿਸੇ ਬਿਨਾਂ ਤੱਥਾਂ ਤੋਂ ਜਾਂ ਬਿਨਾਂ ਕਿਸੇ ਐਦਾਂ ਦੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਆਪਣੀ ਸਮਝ ਤੋਂ ਵੀ ਇਹ ਪਰਮਾਤਮਾ ਦੇ ਰੂਪ 'ਚ ਹੈ ਜਾਂ ਪਰਮਾਤਮਾ ਸਾਨੂੰ ਕਿੱਥੇ ਦਿਖਦਾ ਜਾਂ ਪਰਮਾਤਮਾ ਕਿੱਥੇ, ਜਿਹੜੇ ਐਦਾਂ ਦਾ ਲੋਕ ਵਿਸ਼ਵਾਸ ਕਰਦੇ ਨਾ ਲੋਕਾਂ ਤੇ ਜੀ।
ਹਾਂਜੀ,
ਦੇਖੋ, ਪਹਿਲਾਂ ਤਾਂ ਅਸੀਂ ਪਰਿਵਾਰਾਂ ਦੇ ਪਰਿਵਾਰ ਇਹਨਾਂ ਦੇ ਦਰਬਾਰ ਤੇ ਜਾਣ ਲੱਗ ਜਾਂਦੇ ਹਾਂ, ਚਾਹੇ ਉਹ ਡੇਰਾ ਸੱਚਾ ਸੌਦਾ ਦੀ ਗੱਲ ਕਰੀਏ, ਚਾਹੇ ਉਹ ਕ੍ਰਿਸਚਨ ਧਰਮ ਦੀ ਗੱਲ ਕਰੀਏ, ਚਾਹੇ ਅਸੀਂ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ, ਮੰਦਿਰ ਦੀ ਗੱਲ ਕਰੀਏ, ਡੇਰਿਆਂ ਦੀ ਗੱਲ ਕਰੀਏ।
ਜੀ।
ਦੇਖੋ, ਜੇ ਅਸੀਂ ਕਹੀਏ ਵੀ ਗੁਰਦੁਆਰੇ ਮੰਦਿਰਾਂ 'ਚ ਨਹੀਂ ਹੁੰਦਾ, ਉੱਥੇ ਵੀ ਸਭ ਕੁਝ ਹੁੰਦਾ ਹੈ ਜੀ।
ਸਹੀ ਗੱਲ ਹੈ।
ਡੇਰਾ ਜਿੱਥੇ ਡੇਰਾ ਆ ਗਿਆ ਉੱਥੇ ਵੀ ਹੁੰਦਾ ਜੀ, ਲੇਕਿਨ ਬਦਨਾਮ ਕੌਣ ਹੁੰਦਾ ਜੀ? ਬਦਨਾਮ ਤਾਂ ਸਾਰੇ ਮੰਦਿਰ ਹੋ ਜਾਂਦੇ ਆ ਜੀ, ਸਾਰੇ ਗੁਰਦੁਆਰਾ ਸਾਹਿਬ ਹੋ ਜਾਂਦੇ ਆ ਜੀ, ਸਾਰੇ ਡੇਰੇ ਹੋ ਜਾਂਦੇ ਆ ਜੀ, ਸਾਰੇ ਧਰਮਾਂ ਦੇ ਸਥਾਨਕ ਧਰਮ ਹੋ ਜਾਂਦੇ ਆ, ਇਹਦਾ ਧਾਰਮਿਕ ਸਥਾਨ ਹੋ ਜਾਂਦੇ ਆ ਜੀ।
ਜੀ ਜੀ,
ਲੇਕਿਨ ਗਲਤੀਆਂ ਸਭ ਤੋਂ ਹੁੰਦੀਆਂ ਸੋਢੀ ਸਾਹਿਬ, ਅਸੀਂ ਦੂਜੇ ਤੇ ਬਲੇਮ ਜਦ ਕਰੂੰਗੇ ਕਿ ਉਹ ਪਾਸਟਰ ਉਹਨਾਂ ਦੇ ਘਰ ਨਹੀਂ ਗਿਆ ਜੀ,
ਹਾਂ ਇਹ ਵੀ ਗੱਲ ਸਹੀ ਹੈ
ਉਹ ਉਹਨਾਂ ਦੇ ਕੋਲ ਜਾਣ ਲੱਗਿਆ ਜਾਂ ਉਹ ਸਿਸਟਮ ਦੇ ਵਿੱਚ ਇੱਕ ਮੋਢੀ ਪਾਸਟਰ ਹੁੰਦਾ ਜਾਂ ਜਿਵੇਂ ਕੋਈ ਗੁਰੂ ਹੁੰਦਾ ਜਾਂ ਕੋਈ ਇੱਕ ਮੋਢੀ ਹੁੰਦਾ ਆਪਣਾ, ਉਸ ਹਿਸਾਬ ਨਾਲ ਉਹਨੂੰ ਮੰਨਦੇ ਆ। ਤੁਸੀਂ ਉਹਦੇ ਦਰਬਾਰ ਤੇ ਜਾਂਦੇ ਆ ਜੀ, ਫਿਰ ਤੁਹਾਨੂੰ ਉੱਥੋਂ ਦੀਆਂ ਸੱਚਾਈਆਂ ਪਤਾ ਹੁੰਦੀਆਂ। ਪਹਿਲਾਂ ਇਹ ਗੱਲ ਨਹੀਂ ਹੈ ਸੋਢੀ ਸਾਹਿਬ ਵੀ ਅਸੀਂ ਕਿਤੇ ਜਾਂਦੇ ਹਾਂ ਸਾਨੂੰ ਉੱਥੇ ਦਾ ਪਤਾ ਨਹੀਂ ਹੁੰਦਾ, ਲੇਕਿਨ ਜਦੋਂ ਸਾਡੇ ਤੇ ਨਹੀਂ ਬੀਤਦੀ ਨਾ, ਫਿਰ ਸਾਨੂੰ ਇਦਾਂ ਲੱਗਦਾ ਸੀ ਇਗਨੋਰ ਕਰ ਦਿੰਦੇ ਵੀ ਇਹ ਸ਼ਾਇਦ ਝੂਠ ਹੋਵੇ।
ਜੀ। ਜੀ ਜੀ
ਜਦੋਂ ਆਪਣੇ ਤੇ ਬੀਤਦੀ ਹੈ ਫਿਰ ਉਹ ਸੱਚਾਈ ਲੱਗਦੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਭੈਣਾਂ ਨੇ ਗਲਤ ਕੀਤਾ, ਦੇਖੋ ਉਹਨਾਂ ਦੇ ਨਾਲ ਬਹੁਤ ਗਲਤ ਹੋਇਆ, ਪਾਸਟਰ ਨੂੰ ਉਸ ਚੀਜ਼ ਦੀ ਸਜ਼ਾ ਮਿਲਣੀ ਚਾਹੀਦੀ ਹੈ। ਹਾਲਾਂਕਿ ਇਹਨਾਂ ਲੋਕਾਂ ਵਾਸਤੇ ਜੇਲ੍ਹਾਂ ਨਹੀਂ ਹੁੰਦੀਆਂ ਜਿਨ੍ਹਾਂ ਦੇ ਪੈਸੇ ਹੁੰਦੇ ਜਿਨ੍ਹਾਂ ਦੇ ਕੋਲ।
ਜੀ ਜੀ,
ਜਿਵੇਂ ਤੁਸੀਂ ਡੇਰਾ ਸੱਚਾ ਸੌਦੇ ਵਾਲੇ ਰਾਮ ਰਹੀਮ ਦੀ ਗੱਲ ਕਰ ਲਓ ਤੁਸੀਂ, ਉਹ 2 ਮਹੀਨੇ ਬਾਅਦ 3 ਮਹੀਨੇ ਬਾਅਦ ਪੈਰੋਲ ਤੇ ਆ ਜਾਂਦਾ। ਹਾਲਾਂਕਿ ਸਾਰੀ ਉਮਰ ਉਹ ਜਿਹੜੇ ਕੋਰਟ ਦੇ ਕੇਸਾਂ ਚੋਂ ਬਰੀ ਨਹੀਂ ਜੀ ਹੋ ਸਕਦਾ। ਲੇਕਿਨ ਜਦੋਂ ਪੈਸਾ ਹੁੰਦਾ ਕਿਤੇ ਨਾ ਕਿਤੇ ਸਰਕਾਰਾਂ ਮਿਲ ਜਾਂਦੀਆਂ, ਪਿੱਛੇ ਪਾਵਰ ਮਿਲ ਜਾਂਦੀ ਹੈ, ਰਾਜਨੀਤਿਕ ਲੋਕਾਂ ਦੀ ਪਾਵਰ ਮਿਲ ਜਾਂਦੀ ਹੈ, ਪਾਰਟੀਆਂ ਦੀ ਪਾਵਰ ਮਿਲ ਜਾਂਦੀ ਹੈ। ਇਹ ਫਿਰ ਲੋਕ ਪੈਸੇ ਦੇ ਦਮ ਤੇ ਇਦਾਂ ਹੀ ਜ਼ੁਲਮ ਕਰਦੇ ਆ ਜੀ। ਕਹਿਣਾ ਮੈਂ ਇਹ ਚਾਹੁੰਦਾ ਉਹ ਭੈਣਾਂ ਨੂੰ ਇਨਸਾਫ ਮਿਲਣਾ ਚਾਹੀਦਾ। ਦੂਜੀ ਗੱਲ, ਸਾਨੂੰ ਸੋਚ ਸਮਝ ਕੇ ਕਿਸੇ ਡੇਰਾਵਾਦ ਨਾਲ ਜੁੜਨਾ ਚਾਹੀਦਾ, ਕਿਸੇ ਐਦਾਂ ਦੇ ਲੋਕਾਂ ਨਾਲ ਜੁੜਨਾ ਚਾਹੀਦਾ ਜਿਹੜੇ ਧਰਮ ਦੇ ਨਾਂ ਤੇ ਇਹ ਘਿਨਾਉਣੀਆਂ ਹਰਕਤਾਂ ਕਰਦੇ ਆ ਜੀ।
ਕਿਉਂਕਿ ਸਹੀ ਕਹਿ ਰਹੇ ਹੋ ਤੁਸੀਂ, ਡੇਰਾ ਰਾਮ ਰਹੀਮ ਤੁਸੀਂ ਉਦਾਹਰਨ ਦਿੱਤੀ ਹੈ, ਆਸਾਰਾਮ ਦੇਖ ਲਓ, ਸੇਮ ਸਟੋਰੀ ਹੈ ਆਸਾਰਾਮ ਦੀ ਵੀ। ਤਾਂ ਹਾਂ, ਲੋਕਾਂ ਦੇ ਸ਼ਰਮਾ ਜੀ ਇਹ ਗੱਲ ਤੁਸੀਂ ਵਧੀਆ ਮੈਸੇਜ ਦੇ ਰਹੇ ਹੋ ਲੋਕਾਂ ਨੂੰ, ਮੈਂ ਵੀ ਆਪਣੇ ਚੈਨਲ ਤੇ ਦੇਣਾ ਚਾਹੁੰਦਾ ਵੀ ਅੱਜ ਦਾ ਯੁੱਗ ਬਹੁਤ ਬਦਲ ਚੁੱਕਿਆ ਹੈ, ਪਰ ਲੋਕ ਜਾਗਰੂਕ ਨਹੀਂ ਹੁੰਦੇ। ਸਾਨੂੰ ਇੰਨੀ ਹੈਰਾਨਗੀ ਹੁੰਦੀ ਹੈ, ਅਸੀਂ ਰੋਜ਼ ਲੋਕਾਂ ਨੂੰ ਮੈਸੇਜ ਦਿੰਦੇ ਹਾਂ ਪਰ ਪਤਾ ਨਹੀਂ ਲੋਕ ਕਿਹੜੇ ਰਾਹਾਂ ਤੇ ਜਾ ਰਹੇ ਨੇ, ਸਮਝ ਤੋਂ ਬਾਹਰ ਹੈ। ਸ਼ਰਮਾ ਜੀ, ਇੰਨਾ ਬੱਚੇ ਪੜ੍ਹ ਲਿਖ ਕੇ ਵੀ ਇਹ ਗਲਤੀਆਂ ਕਰ ਰਹੇ ਨੇ।
ਦੇਖੋ ਸੋਢੀ ਸਾਹਿਬ, ਕਿਹੜੇ ਰਸਤਿਆਂ ਤੇ ਚੱਲ ਰਹੇ ਨੇ, ਕਿਹੜੇ ਰਸਤਿਆਂ ਤੇ ਚੱਲਣਾ ਚਾਹੀਦਾ, ਸਭ ਤੋਂ ਬੜਾ ਸਵਾਲ ਹੈ ਜੀ।
ਜੀ।
ਅੱਜ ਜਨਰੇਸ਼ਨ ਕਿੱਧਰ ਨੂੰ ਜਾਊਗੀ ਜੀ?
ਜੀ।
ਅੱਜ ਕਿੰਨੀ ਕੁ ਸਿੱਖਿਆ ਦੇ ਰਹੇ ਹਾਂ ਅਸੀਂ ਜਨਰੇਸ਼ਨ ਨੂੰ, ਕਿੰਨੀ ਕੁ ਅਸੀਂ ਆਜ਼ਾਦੀ ਕਰਾਉਣ ਵਾਲੇ ਲੋਕਾਂ ਦੀ ਗੱਲਬਾਤ ਦੱਸ ਰਹੇ ਹਾਂ, ਕਿੰਨੀ ਕੁ ਅਸੀਂ ਆਪਣੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਗੱਲਬਾਤ ਦੱਸ ਰਹੇ ਹਾਂ, ਕਿੰਨੀਆਂ ਕੁ ਸੱਚਾਈਆਂ ਦੱਸ ਰਹੇ ਹਾਂ ਜੀ। ਬੱਚੇ ਅਣਜਾਣ ਹੁੰਦੇ ਜਾ ਰਹੇ ਹਾਂ ਜੀ, ਬੱਚੇ ਉਸ ਚੀਜ਼ ਤੋਂ ਦੂਰ ਹੁੰਦੇ ਜਾ ਰਹੇ ਹਾਂ ਜੀ।
ਜੀ
ਬਜ਼ੁਰਗਾਂ ਦੀ ਸੰਗਤ ਕਰਨੀ ਚਾਹੀਦੀ ਹੈ, ਬਜ਼ੁਰਗਾਂ ਦੇ ਕੋਲ ਬੈਠਣਾ ਚਾਹੀਦਾ, ਚਾਹੇ ਘਰ ਦੇ ਬਜ਼ੁਰਗਾਂ ਚਾਹੇ ਬਾਹਰ ਦੇ ਬਜ਼ੁਰਗਾਂ। ਕਿਉਂ? ਕਿਉਂਕਿ ਸੱਚਾਈਆਂ ਪਤਾ ਲੱਗਦੀਆਂ ਜੀ। ਉਹ ਜਿਹੜੇ ਸਾਡੇ ਜ਼ਿਆਦਾ, ਜੇ ਤੁਸੀਂ ਪਿਛਲੇ 40-50 ਸਾਲ ਦੇ ਪਿੱਛੇ ਤੁਸੀਂ ਜਾਣ ਲੱਗ ਜਾਓਗੇ ਤਾਂ ਉਹ ਲੋਕ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਸੀ ਕਰਦੇ। ਅੱਜ ਯੁੱਗ ਦੇ ਹਿਸਾਬ ਨਾਲ, ਅੱਜ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਡਿਜੀਟਲ ਇੰਨੀਆਂ ਹੋ ਗਈਆਂ ਵੀ ਇਹਨੂੰ ਅਸੀਂ ਕਿਸੇ ਵੀ ਚੈਨਲ ਤੇ, ਕਿਸੇ ਵੀ ਪੇਜ ਤੇ ਜਾ ਕੇ ਅਸੀਂ ਇੱਕ ਅੱਜ ਛੋਟੀ ਜਿਹੀ ਪੋਸਟ ਪਾ ਦੂੰਗੇ, ਅਸੀਂ ਕਿਸੇ ਦੇ ਗੁਰੂ ਬਣ ਜੂਗੇ, ਲੋਕ ਸਾਡੇ ਪਿੱਛੇ ਲੱਗ ਜਾਣਗੇ। ਹਾਲਾਂਕਿ ਸੱਚਾਈ ਕੀ ਹੁੰਦੀ ਉਹ ਬਾਅਦ ਚ ਪਤਾ ਲੱਗਦੀ ਹੈ ਜੀ। ਕਿਉਂ ਇਦਾਂ ਕਰਦੇ ਆ ਲੋਕ, ਬਿਨਾਂ ਅੱਖਾਂ ਮੀਚ ਕੇ ਕਿਸੇ ਦੇ ਪਿੱਛੇ ਲੱਗ ਜਾਂਦੇ ਆ ਜੀ।
ਜੀ, ਸਹੀ ਕਹਿ ਰਹੇ ਹੋ। ਸੋਸ਼ਲ ਮੀਡੀਆ ਵੀ ਇਹਦਾ ਬਹੁਤ ਵੱਡਾ ਇੱਕ ਕਾਰਨ ਹੈ ਜਿਹਦੇ ਕਰਕੇ ਲੋਕ ਗਲਤ ਰਾਹਾਂ ਤੇ ਜਾ ਰਹੇ ਨੇ, ਅਸੀਂ ਮੰਨਦੇ ਹਾਂ। ਇਹ ਸ਼ਰਮਾ ਜੀ, ਮੈਂ ਤੁਹਾਨੂੰ ਦੱਸ ਦਿੰਦਾ, ਪਾਸਟਰ ਬਜਿੰਦਰ ਨੂੰ ਦੋਸ਼ੀ ਕਰਾਰ ਦਿੱਤਾ ਹੈ। ਉਹਦੇ ਜਿਹੜੇ ਚਾਰ ਸਾਥੀ ਸੀ ਉਹ ਕੱਲ ਬਰੀ ਕਰ ਦਿੱਤੇ ਗਏ, ਉਹਨਾਂ ਦੇ ਖਿਲਾਫ ਕੋਰਟ ਨੂੰ ਯਾਨੀ ਕਿ ਸਬੂਤ ਨਹੀਂ ਮਿਲੇ। ਮੇਰੀ ਸਵੇਰੇ ਡਾਕਟਰ ਸਾਹਿਬ ਦੀ ਗੱਲ ਹੋ ਰਹੀ, ਡਾਕਟਰ ਸਾਹਿਬ ਵੀ ਤੁਹਾਡੇ ਵਾਲੀ ਗੱਲ ਨਾਲ ਸਹਿਮਤ ਨੇ। ਡਾਕਟਰ ਸਾਹਿਬ ਨੇ ਇਹ ਗੱਲ ਕਿਹਾ ਵੀ ਅਸੀਂ ਇਹ ਲੜਕੀਆਂ, ਚਲੋ ਇਹ ਲੜਕੀ ਦਾ ਮਾੜਾ ਹੋਇਆ ਅਸੀਂ ਮੰਨਦੇ ਹਾਂ, ਪਰ ਅਜਿਹੀਆਂ ਲੜਕੀਆਂ ਕਿਉਂ ਜਾਂਦੀਆਂ ਨੇ, ਕੀ ਲੋੜ ਹੈ ਇਹਨਾਂ ਨੂੰ?
ਹਾਂ ਬਿਲਕੁਲ, ਗਲਤੀ ਸਭ ਤੋਂ ਹੁੰਦੀ ਹੈ ਜੀ। ਪਹਿਲਾਂ ਅਸੀਂ ਫੋਰਨ ਦੀ ਗੱਲ ਕਰਦੇ ਹਾਂ, ਅੱਜ ਅਮਰੀਕਾ ਕਿਆ ਕਰ ਰਿਹਾ ਜੀ, ਜਿਹੜੇ ਇੰਡੀਆ ਦੇ ਲੋਕ ਗਏ ਹੋਏ ਆ ਜੀ ਅਮਰੀਕਾ 'ਚ, ਉਹ ਕਿਆ ਕਰ ਰਹੇ?
ਜੀ ਜੀ।
ਉਹ ਸਾਡੀਆਂ ਗਲਤੀਆਂ ਜੀ, ਅਸੀਂ ਕਿਉਂ ਉੱਧਰ ਨੂੰ ਜਾ ਰਹੇ ਹਾਂ ਜਿੱਧਰ ਸਾਨੂੰ ਦਿਖਦਾ ਵੀ ਅੱਗੇ ਗੱਡਾ ਅਸੀਂ ਟੋਏ ਦੇ ਵਿੱਚ ਗਿਰਨਾ ਹੈ ਜੀ। ਦੇਖੋ ਸਾਨੂੰ ਸੋਚਣਾ ਚਾਹੀਦਾ, ਸਾਨੂੰ ਤਾਂ ਇਹ ਸਮਝ ਨਹੀਂ ਆਉਂਦੀ ਹੈ ਵੀ ਲੋਕ ਮਾਂ-ਬਾਪ ਦੇ ਵਿੱਚ ਰੱਬ ਕਿਉਂ ਨਹੀਂ ਦੇਖਦੇ, ਆਪਣੇ ਦਾਦਾ ਦਾਦੀ 'ਚ ਰੱਬ ਨਹੀਂ ਦੇਖਦੇ, ਨਾਨਾ ਨਾਨੀ 'ਚ ਰੱਬ ਨਹੀਂ ਦੇਖਦੇ, ਬੜੇ ਭੈਣ ਭਰਾਵਾਂ 'ਚ ਰੱਬ ਨਹੀਂ ਦੇਖਦੇ, ਕਿਉਂ ਨਹੀਂ ਦੇਖਦੇ? ਇਹਨਾਂ ਲੋਕਾਂ ਨੂੰ ਗੁਰਦੁਆਰੇ ਮੰਦਰਾਂ 'ਚ ਰੱਬ ਦਿਖਦਾ। ਅਸੀਂ ਇਹ ਨਹੀਂ ਕਹਿੰਦੇ ਵੀ ਗੁਰਦੁਆਰੇ ਮੰਦਰਾਂ 'ਚ ਰੱਬ ਨਹੀਂ ਹੈਗਾ, ਹੈਗਾ ਸਭ ਪਾਸੇ ਹੈਗਾ, ਲੇਕਿਨ ਪ੍ਰਮਾਤਮਾ ਇਹ ਤਾਂ ਨਹੀਂ ਕਹਿੰਦਾ ਜਾ ਕੇ ਵੀ ਤੁਸੀਂ ਗੁਰਦੁਆਰੇ ਮੰਦਰਾਂ 'ਚ ਜਾ ਕੇ ਪੁੱਠੇ ਕੰਮ ਕਰੋ, ਗੁਰਦੁਆਰੇ ਮੰਦਰਾਂ 'ਚ ਜਾ ਕੇ ਇਹੋ ਜਿਹੀਆਂ ਗੱਲਾਂ ਕਰੋ ਜਿਹੜੀਆਂ ਸਾਨੂੰ ਚੈਨਲਾਂ ਤੇ ਬੋਲਣ ਲੱਗੇ ਵੀ ਸ਼ਰਮ ਆਵੇ ਜੀ।
ਡਾਕਟਰ ਸਾਹਿਬ, ਮੈਂ ਕਹਿਣਾ ਨਹੀਂ ਚਾਹੁੰਦਾ, ਕੱਲ੍ਹ ਇੱਕ ਖਬਰ ਨਸ਼ਰ ਕੀਤੀ ਹੈ, ਗੁਰਦਾਸਪੁਰ ਦੀ ਹੈ, ਮੈਨੂੰ ਪਿੰਡ ਦਾ ਨਾਮ ਭੁੱਲ ਗਿਆ। ਉੱਥੇ ਨਾ ਇੱਕ ਮਸਜਿਦ ਹੈ, ਉਹ ਮਸਜਿਦ ਤੇ ਹਰ ਸਾਲ ਯਾਨੀ ਇੱਕ ਮੇਲਾ ਲੱਗਦਾ ਹੈ ਤੇ ਉੱਥੇ ਸਪੈਸ਼ਲ ਤੌਰ ਤੇ ਸ਼ਰਾਬ ਦਾ ਲੰਗਰ ਵਰਤਾਇਆ ਜਾ ਰਿਹਾ ਦੇਖੋ, ਔਰ ਲੋਕ ਨਾ ਸ਼ਰਾਬ ਪੀ ਕੇ ਉੱਥੇ ਨੱਚਦੇ ਝੂਮਦੇ ਨੇ ਜਿਵੇਂ ਕਿਸੇ ਦਾ ਵਿਆਹ ਹੁੰਦਾ। ਧਾਰਮਿਕ ਸਥਾਨਾਂ ਤੇ ਵੀ ਹੁਣ ਇਹ ਕੰਮ ਹੋਣ ਲੱਗ ਗਿਆ।
ਨਹੀਂ ਦੇਖੋ, ਧਾਰਮਿਕ ਸਥਾਨ ਦਾ ਇੱਕ ਜਿਹਨੂੰ ਆਪਾਂ ਕਹਿ ਦਿੰਦੇ ਇੱਕ ਸ਼ੁੱਧਤਾ ਹੁੰਦੀ ਹੈ, ਉਹਦਾ ਇੱਕ ਪ੍ਰੋਟੋਕੋਲ ਹੁੰਦਾ ਹੈ, ਉਹਦਾ ਇੱਕ ਸਿਸਟਮ ਹੁੰਦਾ ਹੈ ਜੀ।
ਜੀ ਜੀ ਜੀ
ਤੁਸੀਂ ਹੁਣ ਸ਼ਰਾਬ ਦੀ ਗੱਲ ਕਰਦੇ ਆ, ਕਈ ਧਾਰਮਿਕ ਸਥਾਨਾਂ ਤੇ ਸ਼ਰਾਬ ਦਾ ਸੇਵਨ ਹੁੰਦਾ, ਕਈ ਕਈ ਧਾਰਮਿਕ ਸਥਾਨਾਂ ਤੇ ਬੀੜੀ ਸਿਗਰਟਾਂ ਦਾ ਸੇਵਨ ਹੁੰਦਾ। ਅਸੀਂ ਹਿੰਦੂ ਧਰਮ ਦੇ ਨਾਲ ਸ਼ਿਵ ਜੀ ਨੂੰ ਜੋੜ ਲੈਂਦੇ ਆ ਜੀ।
ਜੀ
ਤੁਸੀਂ ਸ਼ਿਵ ਜੀ ਦੇ ਸਥਾਨਾਂ ਤੇ ਚਲੇ ਜਾਓ, ਸ਼ਿਵ ਜੀ ਦੇ ਸਥਾਨਾਂ ਤੇ ਜ਼ਿਆਦਾ ਭੰਗ ਦਾ, ਸੁਲਫੇ ਦਾ ਜਾਂ ਸਿਗਰਟ ਬੀੜੀ ਦਾ ਸੇਵਨ ਹੁੰਦਾ ਜੀ ਧੂਣਿਆਂ ਤੇ ਬੈਠ ਕੇ।
ਜੀ ਜੀ।
ਕਿਉਂ ਉਹ ਲੋਕਾਂ ਨੇ, ਜਿਹੜੇ ਲੋਕ ਕਰਦੇ ਆ, ਮੈਂ ਅੱਜ ਸਵਾਲ ਕਰਨਾ ਚਾਹੁੰਦਾ ਚੈਨਲਾਂ ਤੇ ਉਹਨਾਂ ਸਾਧੂ ਸੰਤਾਂ ਨੂੰ ਜਿਹੜੇ ਧੂਣਿਆਂ ਤੇ ਬੈਠ ਕੇ ਸਿਗਰਟ ਬੀੜੀਆਂ ਦਾ ਸੇਵਨ ਕਰਦੇ ਆ, ਸੂਟੇ 'ਚ ਸ਼ਿਵ ਜੀ ਨੂੰ ਦੇਖਦੇ ਆ ਜੀ, ਕਿਆ ਕਦੇ ਉਹਨਾਂ ਨੇ ਸ਼ਿਵ ਜੀ ਸੂਟਾ ਪੀਂਦੇ ਦੇਖੇ ਆ? ਕਿਸੇ ਪੰਨੇ ਦੇ ਉੱਤੇ ਲਿਖਿਆ ਹੋਇਆ ਹੈ ਵੀ ਸ਼ਿਵ ਜੀ ਨੇ ਸੂਟਾ ਪੀਤਾ, ਸ਼ਿਵ ਜੀ ਨੇ ਭੰਗ ਖਾਧੀ ਹੈ, ਸ਼ਿਵ ਜੀ ਨੇ ਭੰਗ ਪੀਤੀ ਹੈ? ਠੀਕ ਆ, ਉਹ ਭੰਗ ਵਾਲੀ ਜਿਹੜੀ ਗੱਲ ਹੈ ਉਹ ਭੰਗ ਕੋਈ ਹੋਰ ਚੀਜ਼ ਹੈ, ਇਹ ਨਹੀਂ ਹੈਗਾ ਵੀ ਹਾਂ ਸੂਟੇ ਦੇ ਵਿੱਚ ਪਾ ਕੇ ਪੀਤੀ, ਚਿਲਮਾਂ ਦੇ ਵਿੱਚ ਪਾ ਕੇ ਪੀਤੀ, ਸਿਗਰਟਾਂ ਦੇ ਵਿੱਚ ਪਾ ਕੇ ਪੀਤੀ। ਉਹਨਾਂ ਦੀ ਭੰਗ, ਅੱਜ ਦੀ ਭੰਗ ਇੱਕ ਉਹ ਪ੍ਰਸ਼ਾਦ ਬਣਾ ਲਿਆ ਉਹ ਲੋਕਾਂ ਨੇ, ਕਿੱਧਰੋਂ ਪ੍ਰਸ਼ਾਦ ਹੋ ਗਿਆ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ। ਮੈਂ ਜਵਾਬ ਮੰਗਦਾ ਉਹਨਾਂ ਲੋਕਾਂ ਤੋਂ ਵੀ ਜਿਹੜੇ ਧਰਮ ਦੇ ਵਿੱਚ ਆ ਕੇ ਡੇਰਿਆਂ ਨੂੰ, ਧਾਰਮਿਕ ਸਥਾਨਾਂ ਨੂੰ ਕਿਸੇ ਨਸ਼ੇ ਨਾਲ ਜੋੜ ਕੇ ਗੁਰੂਆਂ ਪੀਰਾਂ ਦੇ ਨਾਲ ਜੋੜਦੇ ਆ ਜੀ।
ਔਰ ਮੈਂ ਵੀ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ। ਮੈਂ ਕਈ ਵਾਰ ਕਾਲਜ ਟਾਈਮ ਤੇ ਦੇਖਿਆ ਸੂਟਾ ਪੀਂਦੇ ਲੋਕਾਂ ਨੂੰ ਸਾਈਕਲ ਸਟੈਂਡਾਂ ਤੇ ਆਪਣੇ ਕਾਲਜ ਜਾਂਦੇ, ਤਾਂ ਉਹ ਪਤਾ ਕੀ ਇੱਕ ਉਹ ਸਮਝਦੇ ਨੇ, ਯਾਨੀ ਕਿ ਜਿਵੇਂ ਅੱਜ ਕੱਲ੍ਹ ਉਹ ਫੇਮ ਜੈ ਸ਼ਿਵ ਸ਼ੰਭੂ, ਉਹ ਯਾਨੀ ਕਿ ਤੀਲੀ ਲਾਉਣ ਤੋਂ ਪਹਿਲਾਂ ਨਾ ਇਹ ਬੋਲਦੇ ਆ ਜੈ ਸ਼ਿਵ ਸ਼ੰਭੂ ਬੋਲੇ ਕਿਰਪਾ ਕਰਿਓ। ਉਹ ਬਈ ਤੂੰ ਕਰਤਾ ਨਸ਼ਾ ਰਿਹਾ, ਸ਼ਿਵ ਸ਼ੰਭੂ ਨੂੰ ਕਿਉਂ ਬਦਨਾਮ ਕਰ ਰਿਹਾ ਬਈ?
ਇਹ
ਦੇਖੋ ਸੋਢੀ ਸਾਹਿਬ, ਹੈਲੋ।
ਹਾਂਜੀ, ਇਹ ਸੁਣ ਰਿਹਾ ਸ਼ਰਮਾ ਜੀ, ਇਹ ਬਦਨਾਮੀ ਕਿਉਂ?
ਹਾਂ, ਦੇਖੋ ਸੋਢੀ ਸਾਹਿਬ, ਤੁਸੀਂ ਪੋਸਟਰ ਬਣੇ ਹੋਏ ਦੇਖੇ ਹੋਣੇ ਆ, ਸ਼ਿਵ ਜੀ ਦੇ ਮੂੰਹ ਦੇ ਵਿੱਚ ਚਿਲਮ ਚੱਲ ਰਹੀ ਹੈ, ਦਾੜਾ ਪ੍ਰਕਾਸ਼ ਕਰਿਆ ਹੋਇਆ ਹੈ, ਸਿਰ ਦੇ ਉੱਤੇ ਗੁੱਟਾ ਕਰਿਆ ਹੋਇਆ ਸ਼ਿਵ ਜੀ ਨੇ ਜਟਾਂ ਦਾ, ਉਹਦੇ ਹੱਥ ਦੇ ਵਿੱਚ ਚਿਲਮ ਫੜਾਈ ਹੋਈ ਹੈ।
ਹਾਂਜੀ ਹਾਂਜੀ।
ਉਹਨਾਂ ਲੋਕਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਕਿਉਂ ਉਸ ਚੀਜ਼ ਦਾ ਵਿਰੋਧ ਨਹੀਂ ਕੀਤਾ ਜਾਂਦਾ? ਕਿ ਜਿਹੜੇ ਹਿੰਦੂ ਤਾਂ ਚਲੋ ਬਾਕੀ ਧਰਮਾਂ ਦੀ ਗੱਲ ਛੱਡ ਲਓ ਤੁਸੀਂ, ਜਿਹੜੇ ਹਿੰਦੂ ਧਰਮ ਦੇ ਕਹਿ ਰਹੇ ਅਸੀਂ ਹਿੰਦੂ ਦੀ ਰੱਖਿਆ ਕਰਦੇ ਹਾਂ, ਹਿੰਦੂ ਧਰਮ ਦੀ ਰੱਖਿਆ ਕਰਦੇ ਹਾਂ, ਪਤਾ ਨਹੀਂ ਕਿੰਨੇ ਕਿੰਨੇ ਗਨਮੈਨ ਲਈ ਫਿਰਦੇ ਆ, ਕਿੰਨੇ ਕਿੰਨੇ ਸਿਕਿਉਰਟੀਆਂ ਲਈ ਫਿਰਦੇ ਆ, ਉਹਨਾਂ ਨੇ ਕਦੇ ਬੋਲਿਆ ਵੀ ਸ਼ਿਵ ਜੀ ਦੇ ਹੱਥ 'ਚ ਚਿਲਮ ਕਿਉਂ ਆ? ਠੀਕ ਹੈ, ਜਿਹੜੀ ਭੰਗ ਦਾ ਸੇਵਨ ਦੀ ਗੱਲ ਕਰਦੇ ਆ ਅਸੀਂ, ਭੰਗ ਦੇ ਪੱਤਿਆਂ ਦੇ ਪਕੌੜੇ ਵੀ ਬਣਾਏ ਜਾ ਸਕਦਾ, ਭੰਗ ਦੇ ਪੱਤਿਆਂ ਦਾ ਘੋਟਾ ਵੀ ਕਰਿਆ ਜਾ ਸਕਦਾ, ਉਹ ਚੀਜ਼ ਕੁਝ ਹੋਰ ਸਿਸਟਮ 'ਚ ਚਲੇ ਜਾਂਦੀ ਹੈ। ਅਗਰ ਕਿਸੇ ਦੇ ਹੱਥ ਦੇ ਵਿੱਚ ਤਮਾਕੂ ਫੜਾ ਕੇ ਤੁਸੀਂ ਚਿਲਮ ਫੜਾ ਕੇ ਤੁਸੀਂ ਉਸ ਬੰਦੇ ਨੂੰ ਕਹਿੰਦੇ ਵੀ ਸ਼ਿਵ ਜੀ ਚਿਲਮ ਪੀਂਦਾ ਸੀਗਾ, ਬਿਲਕੁਲ ਇਸ ਚੀਜ਼ ਨੂੰ ਨਕਾਰਦੇ ਆ ਅਸੀਂ। ਉਹਨਾਂ ਲੋਕਾਂ ਤੇ ਕਾਰਵਾਈ ਦੀ ਮੰਗ ਕਰਦੇ ਆ ਜਿਹੜੇ ਲੋਕ ਪੋਸਟਰ ਬਣਾ ਕੇ, ਫੋਟੋਆਂ ਬਣਾ ਕੇ ਉਹਨਾਂ ਨੂੰ ਲੋਕਾਂ 'ਚ ਲਿਆਉਂਦੇ ਆ ਤੇ ਉਹਨਾਂ ਨੂੰ ਉਹਨਾਂ ਦੀ ਪ੍ਰਮੋਟ ਕਰਦੇ ਆ ਜੀ।
ਸ਼ਰਮਾ, ਮੈਂ ਇਤਰਾਜ਼ ਕਰਦਾ ਕਿ ਗਣੇਸ਼ ਖੈਣੀ, ਸਰਸਵਤੀ ਬੀੜੀ, ਇਹ ਅਜਿਹੀਆਂ ਫੈਕਟਰੀਆਂ ਬੰਦ ਕਿਉਂ ਨਹੀਂ ਹੁੰਦੀਆਂ?
ਹਾਂ, ਉਹੀ ਤਾਂ ਮੈਂ ਗੱਲ ਕਰਦਾ ਜੀ। ਬੀੜੀ ਹੁੰਦੀ ਹੈ, ਬੀੜੀ ਦੇ ਉੱਤੇ ਗਣੇਸ਼ ਦੀ ਫੋਟੋ ਹੁੰਦੀ ਹੈ, ਗਣੇਸ਼ ਦਾ ਨਾਮ ਲਿਖਿਆ ਹੋਇਆ ਹੁੰਦਾ। ਤੁਸੀਂ ਇੱਕ ਪਾਸੇ ਤਾਂ ਤੁਸੀਂ ਤਮਾਕੂ ਦੇ ਨਾਲ ਜੋੜਦੇ ਆ, ਇੱਕ ਪਾਸੇ ਤੁਸੀਂ ਮੰਦਰਾਂ ਦੇ ਵਿੱਚ ਪੂਜਾ ਕਰਦੇ ਆ, ਦੁੱਧ ਦੇ ਨਾਲ ਇਸ਼ਨਾਨ ਕਰਾਉਂਦੇ ਆ, ਜਲ ਦੇ ਨਾਲ ਇਸ਼ਨਾਨ ਕਰਾਉਂਦੇ ਆ, ਦੂਜੇ ਪਾਸੇ ਤੁਹਾਨੂੰ ਨਹੀਂ ਦਿਖਦਾ ਸ਼ਿਵ ਜੀ ਦੀ ਫੋਟੋ ਤਮਾਕੂ ਤੇ ਲੱਗੀ ਹੋਈ ਹੈ, ਉਹੀ ਬੀੜੀ ਦਾ ਬੰਡਲ ਪਾੜ ਕੇ ਅਗਲਾ ਨਾਲੀ 'ਚ ਸਿੱਟ ਦਿੰਦਾ, ਉਹੀ ਬੀੜੀ ਦੀ ਬੰਡਲ ਦੀ ਫੋਟੋ ਜਾ ਕੇ ਪੈਰਾਂ 'ਚ ਰੁਲਦੀ ਹੈ ਜੀ, ਗੋਹੇ ਕੂੜੇ ਕਰਕਟ ਦੇ ਵਿੱਚ ਰੁਲਦੀ ਹੈ ਜੀ।
ਜੀ।
ਕਿਉਂ ਇਹਨਾਂ ਚੀਜ਼ਾਂ ਤੇ ਨਹੀਂ ਮਤਲਬ ਕੋਈ ਬੋਲਦਾ ਜੀ? ਅਸੀਂ ਤਾਂ ਕਹਿੰਦੇ ਹਾਂ ਕੋਈ ਕਿਸੇ ਧਰਮ ਦੀ ਫੋਟੋ ਕਿਸੇ ਚੀਜ਼ ਤੇ ਲੱਗਣੀ ਹੋਣੀ ਚਾਹੀਦੀ, ਕੋਈ ਉਹਦੀ ਫੋਟੋ ਲੋਕਾਂ 'ਚ ਆਉਣੀ ਨਹੀਂ ਚਾਹੀਦੀ, ਕੋਈ ਫੋਟੋ ਆਉਂਦੀ ਉਹਦੀ ਬੇਅਦਬੀ ਹੁੰਦੀ ਹੈ ਜੀ ਫਿਰ।
ਸ਼ਰਮਾ ਜੀ, ਤੁਹਾਨੂੰ ਇੱਕ ਅਪਡੇਟ ਦੇ ਦੇਣਾ ਆਪਣੇ ਦਰਸ਼ਕਾਂ ਨੂੰ ਵੀ, ਖੈਰ ਦਰਸ਼ਕ ਦੇਖ ਵੀ ਲੈਣਗੇ, ਤੁਸੀਂ ਦੇਖ ਲਿਓ। ਖਬਰ ਮੈਂ ਕਰਕੇ ਆਇਆ ਲਾਈਵ ਤੋਂ ਪਹਿਲਾਂ, ਖਬਰ ਚੱਲਣ ਵਾਲੀ ਹੈ। ਅੰਮ੍ਰਿਤਸਰ ਦਾ ਦੁਰਗਿਆਣਾ ਮੰਦਿਰ ਹੈ, ਬਹੁਤ ਹੀ ਪ੍ਰਸਿੱਧ ਮੰਦਿਰ ਹੈ। ਉੱਥੇ ਬੀਤੇ ਕੱਲ ਮੰਦਿਰ ਦੇ ਅੰਦਰ ਹੀ ਸਿਕਿਉਰਿਟੀ ਵਾਲਾ ਸ਼ਰਾਬ ਪੀ ਰਿਹਾ ਔਰ ਮਾਂਸ ਖਾ ਰਿਹਾ, ਸਾਹਮਣੇ ਯਾਨੀ ਕਿ ਮਾਤਾ ਰਾਣੀ ਦੀ ਫੋਟੋ ਹੈ, ਜੋ ਉਹਦੀ ਵੀਡੀਓ ਵਾਇਰਲ ਹੁੰਦੀ ਹੈ, ਵੀਡੀਓ ਵਾਇਰਲ ਤੋਂ ਬਾਅਦ ਉਹ ਫਰਾਰ ਹੋ ਜਾਂਦਾ ਹੈ। ਉੱਥੇ ਹੁਣ ਹਿੰਦੂ ਭਾਈਚਾਰਾ ਕਹਿ ਰਿਹਾ ਸਾਡੇ ਬੜਾ ਰੋਸ ਪਾਇਆ ਜਾ ਰਿਹਾ। ਹੈਲੋ।
ਹੈਲੋ,
ਹਾਂ ਸ਼ਰਮਾ ਜੀ, ਮੇਰੀ ਗੱਲ ਸੁਣੀ?
ਤੁਹਾਡੀ ਗੱਲ ਸੁਣ ਲਈ, ਥੋੜੀ ਟਕ ਟਕ ਜੀ ਵਿੱਚ ਆ ਰਹੀ ਹੈ ਜੀ, ਵਿੱਚ ਥੋੜੀ ਜਿਹੀ ਸਾਊਂਡ ਕੱਟ ਰਹੀ ਹੈ, ਕੋਈ ਗੱਲ ਨਹੀਂ, ਮੈਂ ਜਵਾਬ ਦਿੰਦਾ। ਦੇਖੋ ਸੋਢੀ ਸਾਹਿਬ, ਇੱਕ ਵਿੱਕੀ ਥੋਮਸ ਆਏ ਸੀ ਸਿੱਖ ਧਰਮ ਦੇ ਵਿੱਚ ਬਣ ਕੇ,
ਹਾਂਜੀ ਹਾਂਜੀ, ਯਾਦ ਹੈ
ਉਹ ਪਤਾ ਨਹੀਂ ਪਿੱਛੇ ਕਿਆ ਸੀ ਕਿਆ ਨਹੀਂ, ਉਹਨੇ ਚਲੋ ਬਾਣਾ ਪਾ ਲਿਆ, ਇਹਦਾ ਸਾਨੂੰ ਕੋਈ ਇਤਰਾਜ਼ ਨਹੀਂ ਕਿਉਂ ਬਾਣਾ ਪਾਇਆ, ਲੇਕਿਨ ਬਾਣਾ ਪਾ ਕੇ ਉਹ ਸ਼ਰੇਆਮ ਲਲਕਾਰ ਰਿਹਾ ਮੈਂ ਮੱਛੀ ਖਾਊਂਗਾ ਜੀ।
ਜੀ।
ਸਿੰਘ ਮੱਛੀ ਖਾਂਦੇ ਸੀ, ਸਾਡਾ ਧਰਮ ਆ ਜਿਹੜਾ ਮੱਛੀ ਖਾਂਦਾ ਸੀ। ਦੇਖੋ ਕਿਸੇ ਧਰਮ ਦੇ ਵਿੱਚ ਕਿਸੇ ਗੁਰੂ ਦੇਵੀ ਦੇਵਤੇ ਨੇ ਇਸ ਚੀਜ਼ ਦਾ ਸੇਵਨ ਨਹੀਂ ਕੀਤਾ, ਇਹ ਲੋਕਾਂ ਨੇ ਪਤਾ ਨਹੀਂ ਕਿੱਧਰੋਂ ਲਿਆ ਕੇ ਕਿਆ ਇਤਿਹਾਸ ਬਣਾਤੇ।
ਜੀ,
ਹਾਂ, ਉਹ ਸਿਸਟਮ ਕੋਈ ਹੋਊਗਾ, ਉਸ ਟਾਈਮ ਕੋਈ ਬਣਿਆ ਹੋਊਗਾ, ਕੋਈ ਮਜਬੂਰੀ ਹੋਊਗੀ ਜਾਂ ਕੋਈ ਕਰਨਾ ਪਊਗਾ, ਲੇਕਿਨ ਇਹ ਤਾਂ ਨਹੀਂ ਹੈਗਾ ਵੀ ਜੋ ਗੁਰੂਆਂ ਨੇ ਕੀਤਾ ਸਾਨੂੰ ਉਹ ਕਰਨਾ ਪਊਗਾ ਜੀ। ਉਹ ਮਜਬੂਰੀ ਸੀਗੀ, ਅਸੀਂ ਉਸ ਚੀਜ਼ ਨੂੰ ਆਪਣਾ ਜੀਭ ਦਾ ਸਵਾਦ ਬਣਾ ਲਿਆ ਜੀ। ਦੇਖੋ ਕਿਸੇ ਜੀਵ ਦੀ ਜਾਨ ਲੈ ਕੇ ਆਪਣਾ ਸਵਾਦ ਬਣਾਉਣਾ ਸਭ ਤੋਂ ਵੱਡਾ ਜਿਹਨੂੰ ਕਹਿੰਦੇ ਨੇ ਪਾਪ ਹੈ ਜੀ।
ਸਹੀ ਗੱਲ ਹੈ।
ਹੈਲੋ।
ਹਾਂਜੀ ਹਾਂਜੀ ਹਾਂਜੀ।
ਹਾਂ ਸ਼ਰਮਾ ਜੀ, ਆਵਾਜ਼ ਕੱਟ ਗਈ ਸੀ, ਹੁਣ ਬੋਲੋ। ਹਾਂ, ਤੁਸੀਂ ਸਹੀ ਕਹਿ ਰਹੇ ਹੋ ਵੀ ਜੀਭ ਦਾ ਸਵਾਦ ਬਣ ਚੁੱਕੀਆਂ ਚੀਜ਼ਾਂ।
ਦੇਖੋ, ਇਹ ਚੀਜ਼ਾਂ ਤੇ ਵਿਚਾਰ ਹੋਣਾ ਚਾਹੀਦਾ। ਜਿਹੜੇ ਲੋਕ ਏਦਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦੇ ਆ, ਉਹਨਾਂ ਤੇ ਸਖਤ ਕਾਰਵਾਈ ਹੋਣੀ। ਦੇਖੋ, ਇਹ ਪਾਸਟਰ ਦੀ ਗੁਰੂ ਤੋਂ ਕਹੇ ਸਕਦੇ, ਬਾਬਾ ਰਾਮ ਰਹੀਮ ਬਾਬਾ ਵੀ ਨਹੀਂ ਕਹਿ ਸਕਦੇ, ਰਾਮ ਰਹੀਮ ਦੀ ਜੇ ਅਸੀਂ ਗੱਲ ਕਰੀਏ, ਅਜਿਹੇ ਲੋਕਾਂ ਨੂੰ ਕੋਈ ਸਜ਼ਾ ਨਹੀਂ ਜੀ। ਅਗਰ ਚੰਗੇ ਤਰੀਕੇ ਨਾਲ ਸਜ਼ਾ ਮਿਲੇ ਤਾਂ ਏਦਾਂ ਦੇ ਲੋਕ ਸਮਝ ਜਾਣ, ਏਦਾਂ ਦੇ ਲੋਕਾਂ ਨੂੰ ਸਬਕ ਮਿਲ ਜਾਵੇ ਜੀ। ਲੇਕਿਨ ਸਰਕਾਰ ਰਾਜਨੀਤਿਕ ਪਾਰਟੀਆਂ ਨਾਲ ਲੋਕਾਂ ਦੇ ਨਾਲ ਮਿਲ ਜਾਂਦੀ ਹੈ ਜੀ।
ਔਰ ਪਾਸਟਰ ਦੇ ਜਿਹੜੇ ਖਿਲਾਫ ਸੁਪਰੀਮ ਕੋਰਟ ਦੇ, ਸੌਰੀ, ਹਾਈ ਕੋਰਟ ਦੇ ਘਰ ਰਿਟ ਪਾਈ ਗਈ ਹੈ ਕੁੜੀ ਦੇ ਵੱਲੋਂ ਵੀ ਮੈਨੂੰ ਮਰਵਾਇਆ ਜਾ ਸਕਦਾ ਹੈ, ਵੀ ਜਿਹੜੇ ਇਹਦੇ ਫੈਨਸ ਦੇ ਚਾਹਵਣ ਵਾਲੇ ਉਹ ਮੈਨੂੰ ਮਾਰ ਸਕਦੇ ਨੇ। ਹਾਲਾਂਕਿ ਇਹ ਗੱਲ ਤੁਹਾਨੂੰ ਦੱਸ ਦਿੰਦਾ ਕਿ ਐਸਜੀਪੀਸੀ ਕੋਲ ਉੱਠੀ ਸੀ ਪਿਛਲੇ ਮਹੀਨੇ, ਐਸਜੀਪੀਸੀ ਨੇ ਵੀ ਉਹ ਕੁੜੀ ਦਾ ਸਟੈਂਡ ਦਿੱਤਾ ਤੇ ਹੁਣ ਐਸਜੀਪੀਸੀ ਵੱਲੋਂ ਇਸ ਕੁੜੀ ਨੂੰ ਸਿਕਿਉਰਿਟੀ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਹਜੇ ਇਹ ਨਹੀਂ ਹੋਇਆ ਵੀ ਅੱਜ ਮਿਲੇਗੀ ਸਿਕਿਉਰਿਟੀ ਜਾਂ ਕੱਲ੍ਹ ਮਿਲੇਗੀ, ਪਰ ਸਰਕਾਰ ਦੇ ਵੱਲੋਂ ਇਸ ਦੇ ਉੱਪਰ ਕੋਈ ਹਜੇ ਤੱਕ ਆਪਣੀ ਵਿਚਾਰਧਾਰਾ ਨਹੀਂ ਰੱਖੀ ਗਈ, ਜਦਕਿ ਇਹਦੇ ਵੀਡੀਓ ਸੋਸ਼ਲ ਮੀਡੀਆ ਦੇ, ਸ਼ਰਮਾ ਜੀ ਧਿਆਨ ਨਾਲ ਸੁਣਨਾ, ਕਈ ਵਾਰ ਲੋਈ ਤੇ ਉਹਦੇ ਥੱਪੜ ਮਾਰ ਰਿਹਾ ਸੀ ਉਹ ਪਾਸਟਰ, ਸ਼ਰੇਆਮ ਵੀਡੀਓ 'ਚ ਮਾਰ ਰਿਹਾ ਸੀ।
ਬਿਲਕੁਲ, ਦੇਖੋ, ਦੋਨੋਂ ਲੜਕੀਆਂ ਸ਼੍ਰੀ ਅਕਾਲ ਤਖਤ ਸਾਹਿਬ ਗਈਆਂ ਸੀ ਕਮੇਟੀ ਨੂੰ ਮਿਲੀਆਂ, ਜਥੇਦਾਰ ਸਾਹਿਬ ਨੂੰ ਮਿਲੀਆਂ।
ਜੀ,
ਜਥੇਦਾਰ ਸਾਹਿਬ ਨੇ ਭਰੋਸਾ ਦਵਾਇਆ ਵੀ ਐਸਸੀ ਤੇ ਬਾਕੀ ਸਾਰੇ ਧਰਮ, ਦੇਖੋ ਬਹੁਤ ਵਧੀਆ ਗੱਲ ਲੱਗੀ, ਉਹਨਾਂ ਨੇ ਇਕੱਲੇ ਸਿੱਖ ਧਰਮ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਕਿਹਾ ਸਾਰੇ ਧਰਮਾਂ ਨੂੰ ਇਕੱਠੇ ਹੋਣਾ ਚਾਹੀਦਾ।
ਜੀ ਜੀ,
ਬਹੁਤ ਵਧੀਆ ਗੱਲ ਹੈ, ਇਸ ਤਾਂ ਕਹਿੰਦੇ ਹੋਣਾ ਚਾਹੀਦਾ। ਅਗਰ ਕਿਸੇ ਦੇ ਨਾਲ ਕੁਝ ਹੁੰਦਾ ਤਾਂ ਉਹਦੇ ਬਰਾਬਰ ਖੜਨਾ ਚਾਹੀਦਾ ਜੀ, ਧਰਮ ਨਹੀਂ ਦੇਖਣਾ ਚਾਹੀਦਾ।
ਸਹੀ ਗੱਲ ਹੈ
ਦੇਖੋ, ਉਹਨਾਂ ਨੇ ਭਰੋਸਾ ਜਤਾਇਆ, ਜਤਾਉਣਾ ਚਾਹੀਦਾ ਸੀ। ਕਿਉਂ? ਕਿਉਂਕਿ ਏਦਾਂ ਦੇ ਲੋਕ ਕੀ ਕਰਦੇ ਆ, ਜਿਵੇਂ ਰਾਮ ਰਹੀਮ ਨੂੰ ਲੋਕ ਪਾਪੀ ਨਹੀਂ ਮੰਨਦੇ, ਜਿਹੜੇ ਉਹਨਾਂ ਦੇ ਮੰਨਣ ਵਾਲੇ ਹਲੇ ਵੀ ਨਹੀਂ ਕਹਿੰਦੇ ਵੀ ਉਹਨਾਂ ਨੇ ਪਾਪ ਕੀਤਾ, ਹਲੇ ਵੀ ਨਹੀਂ ਕਹਿੰਦਾ ਉਹਨਾਂ ਨੇ ਕਰਿਆ, ਨਾਲੇ ਇੰਨੇ ਦੋਸ਼ ਤੈਅ ਹੋ ਚੁੱਕੇ ਆ, ਗਵਾਹ ਵੀ ਹੋ ਚੁੱਕੇ ਆ, ਕਿੰਨੇ ਮਰਡਰ ਕਿੰਨੇ ਬਲਾਤਕਾਰ ਹੋ ਚੁੱਕੇ ਆ, ਲੇਕਿਨ ਫਿਰ ਵੀ ਪਾਪਾ ਜੀ ਪਾਪਾ ਜੀ।
ਜੀ।
ਏਦਾਂ ਹੀ ਪਾਸਟਰ ਵਾਲੇ ਕੰਮ ਦੇ ਵਿੱਚ ਹੈ, ਜਿਹੜੇ ਲੋਕਾਂ ਦੇ ਨਾਲ ਨਹੀਂ ਬੀਤੀ ਉਹਨਾਂ ਵਾਸਤੇ ਉਹ ਗੁਰੂ ਹੈ, ਉਹਦੀ ਸਪੋਰਟ ਵਾਸਤੇ ਖੜੇ। ਜੇ ਗੁਰੂ ਨੇ ਕਹਿਤਾ, ਪਾਸਟਰ ਨੇ ਕਹਿਤਾ ਵੀ ਆਹ ਬੰਦੇ ਨੂੰ ਚੱਕ ਲਓ, ਆਹ ਬੰਦੇ ਨੂੰ ਰੱਖ ਲਓ, ਇਹ ਗੁੰਡੇ ਲੋਕ ਹੈ ਜੀ। ਅਸੀਂ ਇਹ ਨਹੀਂ ਕਹਿੰਦੇ ਵੀ ਹਰੇਕ ਧਰਮ ਦੇ ਵਿੱਚ ਆ, ਲੇਕਿਨ ਏਦਾਂ ਦੇ ਲੋਕ ਆ ਜਿਹੜੇ ਗੁੰਡਾਗਰਦੀ ਕਰਦੇ ਆ। ਇਹ ਸਿਰਫ ਹੱਥ ਜੋੜ ਕੇ ਚਿੱਟੇ ਕੱਪੜੇ ਪਾ ਕੇ ਲੋਕਾਂ ਦੇ ਵਿੱਚ ਆਪਣੇ ਧਰਮ ਦਾ ਨਾਅਰਾ ਲਾ ਕੇ ਕਿਤੇ ਨਾ ਕਿਤੇ ਚੰਗੇ ਲੱਗਦੇ ਆ, ਲੇਕਿਨ ਪਿੱਛੇ ਗੁੰਡਾਗਰਦੀ ਚੱਲਦੀ। ਉਸੀ ਗੁੰਡਾਗਰਦੀ ਤੋਂ ਲੋਕ ਜਿਹੜੇ ਡਰਦੇ ਆ, ਕਿਉਂਕਿ ਉਹ ਜਾਣਦੇ ਆ ਵੀ ਇਹ ਪਾਸਟਰ ਲੋਕ ਕਿੱਦਾਂ ਕਰਦੇ ਆ ਜੀ।
ਪਰ ਡਾਕਟਰ ਸਾਹਿਬ, ਕੱਲ ਕੋਰਟ ਨੇ ਦਿਖਾਤਾ, ਕਿਉਂਕਿ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਉਹਨੂੰ ਸਜ਼ਾ ਹੋਣੀ ਸੀ, ਸਜ਼ਾ ਹੋਣ ਤੋਂ ਬਾਅਦ ਪੁਲਿਸ ਵੱਲ ਬਹੁਤ ਜ਼ਿਆਦਾ ਬੁਲਾ ਲਿਆ ਗਿਆ ਸੀ ਕਿ ਪੁਲਿਸ ਨੂੰ ਇਹ ਡਰ ਵੀ ਸੀ ਕਿ ਉੱਥੇ ਇਹਦੇ ਲੋਕ ਖਤਰਾ ਵੀ ਉਹ ਕਰ ਸਕਦੇ ਨੇ, ਕੋਈ ਘਟਨਾ ਨੂੰ ਅੰਜਾਮ ਦੇ ਸਕਦੇ ਨੇ, ਕਿਉਂਕਿ ਪਾਸਟਰ ਨੇ ਚੈਲੰਜ ਕੀਤਾ ਸੀ ਸਰਕਾਰ ਨੂੰ ਕਿ ਮੈਂ ਦੋਸ਼ੀ ਨਹੀਂ ਆ, ਮੈਨੂੰ ਸਜ਼ਾ ਨਹੀਂ ਹੋ ਸਕਦੀ।
ਹਾਂ, ਦੇਖੋ, ਪੈਸੇ ਦਾ ਜਿਹਨੂੰ ਕਹਿ ਦਿੰਦੇ ਅਸੀਂ ਪਾਵਰ, ਰਾਜਨੀਤਿਕ ਪਾਵਰ, ਇਹ ਲੋਕ ਨਹੀਂ ਬੋਲਦੇ, ਇਹਨਾਂ 'ਚ ਪਾਵਰ ਬੋਲਦੀ ਹੈ ਜੀ। ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਇਹਨਾਂ ਲੋਕਾਂ ਦੀ ਸਪੋਰਟ ਕਰਦੇ ਆ, ਚਾਹੇ ਰਾਜਨੀਤਿਕ ਸਤ੍ਹਾ ਦੇ ਲੋਕ ਹੋਣ, ਚਾਹੇ ਆਮ ਰਾਜਨੀਤਿਕ ਲੋਕ ਹੋਣ। ਐਦਾਂ ਦੇ ਲੋਕਾਂ ਦਾ ਵਿਰੋਧ ਹੋਣਾ ਚਾਹੀਦਾ। ਅਗਰ ਵਿਰੋਧ ਹੋਵੇ, ਇਹਨਾਂ ਲੋਕਾਂ ਨੂੰ ਚੰਗੀਆਂ ਸਜ਼ਾਵਾਂ ਮਿਲਣ, ਤਾਂ ਸੋਢੀ ਸਾਹਿਬ ਮੈਂ ਕੋਰੇ ਕਾਗਜ਼ ਤੇ ਲਿਖ ਕੇ ਦੇ ਦਿੰਦਾ, ਮੁੜ ਕੇ ਕੋਈ ਐਦਾਂ ਦੇ ਧਾਰਮਿਕ ਸਥਾਨ ਬਣਾ ਕੇ ਕੋਈ ਕ੍ਰਾਈਮ ਨਾ ਜੀ ਕਰੇ। ਲੇਕਿਨ ਐਦਾਂ ਦੇ ਲੋਕ ਸਿਰਫ ਪਾਰਟੀ ਬਾਜ਼ੀਆਂ 'ਚ ਆ ਜਾਂਦੇ ਆ, ਸਰਕਾਰਾਂ ਨੂੰ ਪਾਰਟੀਆਂ ਨੂੰ ਵੋਟ ਬੈਂਕ ਬਣ ਜਾਂਦਾ, ਉਹ ਇਹਨਾਂ ਦੀ ਸਪੋਰਟ ਕਰ ਦਿੰਦੇ ਆ, ਫਿਰ ਇਹ ਲੋਕ ਜਿਹੜਾ ਵੱਧ ਤੋਂ ਵੱਧ ਜਿਹੜਾ ਜ਼ੁਲਮ ਕਰਦੇ ਆ ਲੋਕਾਂ ਦੇ ਉੱਤੇ ਕਹਿ ਢਾਉਂਦੇ ਆ ਜੀ।
ਸਹੀ ਗੱਲ ਹੈ। ਰਿੰਦਰ, ਸੌਰੀ ਸ਼ਰਮਾ ਜੀ, ਤੁਹਾਨੂੰ ਲੱਗਦਾ ਹੈ ਵੀ ਕੱਲ ਜਿਹੜਾ ਕੋਰਟ ਨੇ ਫੈਸਲਾ ਦਿੱਤਾ ਉਹ ਸਹੀ ਦਿੱਤਾ ਹੈ?
ਦੇਖੋ, ਕੋਰਟ ਦਾ ਫੈਸਲਾ ਬਿਲਕੁਲ ਸਹੀ ਹੈ। ਜਿਹੜੇ ਹਿਸਾਬ ਨਾਲ ਧਾਰਾ ਲੱਗੀ ਹੈ ਜਾਂ ਜਿਹੜੇ ਹਿਸਾਬ ਨਾਲ ਸਿਸਟਮ ਨਾਲ ਬਣਾ ਕੇ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਗਿਆ ਹੈ, ਦੇਖੋ ਘੱਟੋ ਘੱਟ 7 ਸਾਲ ਦੀ ਸਜ਼ਾ ਹੈ।
ਜੀ।
7 ਸਾਲ ਦੀ ਸਜ਼ਾ, ਵੱਧ ਤੋਂ ਵੱਧ 14 ਸਾਲ ਦੀ ਸਜ਼ਾ। ਅਗਰ ਜੇ 14 ਸਾਲ ਦੀ ਸਜ਼ਾ ਹੋ ਜਾਂਦੀ, ਕਿੰਨੇ ਸਾਲ ਫਿਰ ਜ਼ਮਾਨਤ ਤੇ ਨਹੀਂ ਜੀ ਹੈ। ਕੋਰਟ ਨੇ ਆਪਣੀ ਪ੍ਰਕਿਰਿਆ ਸਹੀ ਕੀਤੀ ਹੈ, ਲੇਕਿਨ ਕੋਰਟ ਤੋਂ ਅਲੱਗ ਵੀ ਲੋਕ ਰਾਜਨੀਤਿਕ ਲੋਕ ਹੈਗੇ, ਪਾਵਰ ਵਾਲੇ ਲੋਕ ਹੈਗੇ ਆ, ਕਿਤੇ ਨਾ ਕਿਤੇ ਨਾ ਲੋਕਾਂ ਨੂੰ ਬਚਾ ਲੈਂਦੇ ਆ। ਅਸੀਂ ਉਹ ਲੋਕਾਂ ਨੂੰ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਵੀ ਇਦਾਂ ਦੇ ਲੋਕਾਂ ਦੀ ਸਪੋਰਟ ਨਾ ਕਰੋ, ਕਿਤੇ ਨਾ ਕਿਤੇ ਡਟ ਕੇ ਵਿਰੋਧ ਕਰਿਆ ਕਰੋ, ਇਹਨਾਂ ਨੂੰ ਸਖਤ ਸਜ਼ਾਵਾਂ ਦਿਵਾਉਣ ਦੇ ਵਿੱਚ ਮਾਣਯੋਗ ਅਦਾਲਤਾਂ ਦਾ ਵੀ ਸਾਥ ਦਿਆ ਕਰੋ, ਉਹਨਾਂ ਲੋਕਾਂ ਦਾ ਵੀ ਸਾਥ ਦਿਆ ਕਰੋ ਜਿਨ੍ਹਾਂ ਦੇ ਉੱਤੇ ਜ਼ੁਲਮ ਹੋਇਆ ਜੀ।
ਪਰ ਪਤਾ ਕੀ ਹੈ, ਮੇਰੀ ਗੱਲਬਾਤ ਜੋ ਹੋਈ ਹੈ ਕਿ ਡਾਕਟਰ ਸਾਹਿਬ ਵੀ ਤੁਹਾਨੂੰ ਪਤਾ ਕਾਨੂੰਨ ਦੀ ਥੋੜੀ ਬਹੁਤੀ ਪ੍ਰਕਿਰਿਆ ਜਾਣਦੇ ਆ, ਜਿਹੜਾ ਆ ਲੱਗਿਆ ਪੋਸਕੋ ਐਕਟ, ਤਾਂ ਮੈਂ ਡਾਕਟਰ ਸਾਹਿਬ ਨੂੰ ਵੀ ਸਵੇਰੇ ਕਿਹਾ ਕਿ ਜਿਵੇਂ ਉਹ ਐਨਡੀਪੀਐਸ ਬਾਰੇ ਜਾਣਦੇ ਆ, ਮੈਂ ਥੋੜਾ ਪੋਸਕੋ ਐਕਟ ਬਾਰੇ ਜਾਣਦਾ। ਇਹਨਾਂ ਦੇ ਪੋਸਕੋ ਐਕਟ ਲੱਗਿਆ ਸ਼ਰਮਾ ਜੀ, ਘੱਟੋ ਘੱਟ ਇਹਦੀ ਜੇਕਰ 7 ਸਾਲ ਜ਼ਮਾਨਤ ਹੁੰਦੀ ਹੈ ਨਾ, ਤਾਂ 4 ਸਾਲ ਤਾਂ, ਸੌਰੀ, 7 ਸਾਲ ਸਜ਼ਾ ਹੁੰਦੀ ਹੈ, 4 ਸਾਲ ਜ਼ਮਾਨਤ ਨਹੀਂ ਹੈ। ਜੇ ਕਿਤੇ ਗਲਤੀ ਨਾਲ ਪਾਸਟਰ ਨੂੰ 10 ਸਾਲ ਦੀ ਸਜ਼ਾ ਹੋ ਗਈ ਤਾਂ ਕੋਈ ਵੀ ਕੋਰਟ 7 ਸਾਲ ਤੋਂ ਪਹਿਲਾਂ ਇਹਨੂੰ ਜ਼ਮਾਨਤ ਨਹੀਂ ਦੇ ਸਕਦੀ, ਹਾਈ ਕੋਰਟ ਵੀ ਨਹੀਂ ਦੇ ਸਕਦੀ, ਸੁਪਰੀਮ ਕੋਰਟ ਦਾ ਕਾਨੂੰਨ ਹੈ।
ਹਾਂ, ਦੇਖੋ ਸਜ਼ਾ ਹੋਣੀ ਤੈਅ ਹੈ ਜੀ, ਕਿੰਨੇ ਸਾਲ ਦੀ ਹੋਣੀ ਹੈ, 7 ਦੀ ਹੋਣੀ ਹੈ, 10 ਦੀ ਹੋਣੀ ਹੈ, ਇਹ ਆਉਣ ਵਾਲਾ ਟਾਈਮ ਦੱਸੂਗਾ ਜੀ।
ਇੱਕ ਮਿੰਟ, ਡਾਕਟਰ ਸਾਹਿਬ ਆ ਗਏ ਵਿੱਚ, ਲਾਈਨ ਤੇ ਰਹੋ।
ਜੀ ਜੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਹੈਲੋ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਮੁੱਦਾ ਰਿਪੀਟ ਕਰਾਂ ਕਿ ਸੁਣ ਰਹੇ ਹੋ?
ਹਾਂ, ਮੈਨੂੰ ਪਤਾ ਹੈ ਜੀ, ਸੁਣੀ ਜਾਂਦਾ।
ਸ਼ਰਮਾ ਜੀ ਵੀ ਲਾਈਨ ਤੇ ਆ। ਅਸੀਂ ਥੋੜਾ ਮੁੱਦੇ ਤੋਂ ਬਾਹਰ ਵੀ ਘੁੰਮੇ ਆ, ਪਰ ਮੈਂ ਮੁੱਦੇ ਤੇ ਹੀ ਆਵਾਂਗਾ ਕਿ ਪਾਸਟਰ ਨੂੰ ਪਟਿਆਲਾ ਜੇਲ੍ਹ ਕੱਲ ਭੇਜ ਦਿੱਤਾ ਗਿਆ ਦੋਸ਼ੀ ਕਰਾਰ।
ਹਾਂਜੀ, ਦੋਸ਼ੀ ਕਰਾਰ ਦੇਤਾ। ਦੇਖੋ, ਸਜ਼ਾ ਦਾ ਐਲਾਨ 1 ਤਰੀਕ ਨੂੰ ਹੋਊਗਾ।
ਜੀ।
ਮਤਲਬ ਜਿਹੜੇ ਰੇਪ ਕੇਸ ਨੇ, ਇਹਨਾਂ ਦੇ ਉੱਤੇ ਗਵਰਨਮੈਂਟ ਕੋਰਟਾਂ ਬਹੁਤ ਜ਼ਿਆਦਾ ਸਖਤ ਨੇ, ਜਿਸ ਕਰਕੇ ਇਹਨੂੰ ਦੋਸ਼ੀ ਕਰਾਰ ਦਿੱਤਾ ਗਿਆ।
ਜੀ।
ਦੋਸ਼ ਸਿੱਧ ਹੋ ਗਿਆ, ਗਵਾਹੀਆਂ ਸਹੀ ਹੋ ਗਈਆਂ, ਤਾਂ ਜੱਜ ਸਾਹਿਬ ਤਾਂ 1 ਤਰੀਕ ਨੂੰ ਇਹਦੀ ਸਜ਼ਾ ਦਾ ਐਲਾਨ। ਗੱਲ ਕਰ ਸਰ ਇਹ ਹੈ ਵੀ ਇੱਕ ਨੂੰ ਸਜ਼ਾ ਜਾਂ ਦੋ ਨੂੰ ਸਜ਼ਾ, ਚਲੋ ਇਹਨੂੰ ਸਜ਼ਾ ਦੇਤੀ, ਇਹ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਕਰਤਾ ਤੇ ਬਾਬਾ ਸੀ ਜਿਹੜਾ ਉਹ ਬਾਹਰ ਕਰਤਾ।
ਜੀ।
ਬਾਬਾ ਆਸ਼ਾਰਾਮ ਦੀ ਜ਼ਮਾਨਤ ਹੋ ਗਈ, ਇੰਟਰਮ ਬੇਲ ਦੇਤੀ ਉਹਨੂੰ 3 ਮਹੀਨਿਆਂ ਦੀ, ਉਹ ਬਾਹਰ ਆ ਗਏ।
ਜੀ ਜੀ।
ਗੱਲ ਕਰ ਇਹ ਹੈ ਵੀ ਜਿਹੜੇ ਇਹ ਕੀ ਹੈ ਨਾ ਜੀ, ਪੰਡਤ, ਪਾਠੀ, ਪੂਜ, ਪੁਜਾਰੀ, ਪ੍ਰੀਸਟ, ਪਾਦਰੀ ਤੇ ਪਾਸਟਰ, ਇਹ 7-8 ਨੇ।
ਜੀ। ਜੀ ਜੀ।
ਮਤਲਬ ਇਹ ਪੰਗੇ ਦੀ ਜੜ ਨੇ, ਕਿਉਂਕਿ ਇਹ ਅਨਪੜ੍ਹਤਾ ਨੂੰ ਇਹ ਫੈਲਾਉਂਦੇ ਨੇ ਤੇ ਲੋਕ ਅਨਪੜ੍ਹਤਾ ਫੈਲਾਉਣ ਦੇ ਕਾਰਨ ਲੋਕਾਂ ਦਾ ਸਰੀਰਕ ਸ਼ੋਸ਼ਣ, ਮਾਨਸਿਕ ਸ਼ੋਸ਼ਣ ਤੇ ਆਰਥਿਕ ਸ਼ੋਸ਼ਣ ਕਰਦੇ ਨੇ।
ਸਹੀ ਗੱਲ। ਜੀ।
ਪਰ ਸਾਨੂੰ ਲੋਕਾਂ ਨੂੰ ਸਮਝਣਾ ਚਾਹੀਦਾ, ਮਤਲਬ ਕਸੂਰ ਇਹਨਾਂ ਦਾ ਤਾਂ ਜਿਹੜਾ ਹੈਗਾ ਉਹ ਭੁਗਤਣ, ਜਿਹੜਾ ਕਸੂਰ ਕਰਦਾ ਭੁਗਤੂਗਾ, ਪਰ ਆਮ ਪਬਲਿਕ ਬਹੁਤ ਜ਼ਿਆਦਾ ਇਹਦੇ ਗਿਣਤੀ ਦੇ ਵਿੱਚ ਬਾਹਰ ਰਹਿ ਜਾਂਦੀ ਹੈ, ਜਿਹਦੇ ਨਾਲ ਬੇਇਨਸਾਫੀ ਹੁੰਦੀ ਹੈ, ਉਹ ਅੰਡਰਗਰਾਉਂਡ ਰਹਿ ਜਾਂਦਾ ਮਸਲਾ, ਬੇਇੱਜ਼ਤੀ ਦਾ ਮਸਲਾ ਬਣਦਾ ਸਮਾਜ ਦੇ ਵਿੱਚ।
ਜੀ ਜੀ। ਜੀ।
ਇਹ ਕਾਫੀ ਕੁਛ ਹੈ। ਇਹ ਚੀਜ਼ਾਂ ਦੇ ਉੱਤੇ ਸਾਨੂੰ ਜੇ ਆਪਾਂ ਕਹੀਏ ਵੀ ਪਾਸਟਰਾਂ ਨੂੰ ਜਾਂ ਇਹਨਾਂ ਨੂੰ ਸਜ਼ਾ ਦੇਣ ਨਾਲ ਇਹ ਕੰਮ ਹੋਣੋਂ ਹਟ ਜਾਣਗੇ, ਇਹ ਕੰਮ ਉਹਨਾਂ ਨੂੰ ਸਜ਼ਾਵਾਂ ਦੇਣ ਨਾਲ ਨਹੀਂ ਹਟਦੇ। ਇਹ ਸਾਨੂੰ ਸਿੱਖਿਅਤ ਹੋਣਾ ਪਊ, ਸਾਡੀ ਨਾਰੀ ਸਮਾਜ ਹੈ ਜਿਹੜਾ ਉਹਨੂੰ ਸਿੱਖਿਅਤ ਹੋਣਾ ਪਊਗਾ।
ਜੀ।
ਕਿਉਂ ਜਾਂਦੀਆਂ ਨੇ ਇਹ ਮਤਲਬ ਬਿਨਾਂ ਜਿੱਥੇ ਕੋਈ ਇਹਨਾਂ ਨੇ ਕੋਈ ਸੋਚ ਸਮਝ ਕੇ ਸਟੈਪ ਨਾ ਚੱਕਿਆ, ਉੱਥੇ ਹੀ ਇਹਨਾਂ ਨਾਲ ਸਰੀਰਕ ਸ਼ੋਸ਼ਣ ਦਾ ਮਸਲਾ ਜਿਹੜਾ ਉਹ ਹੋਣਾ ਹੀ ਹੋਣਾ ਹੁੰਦਾ ਹੈ। ਬਦਕਿਸਮਤੀ ਇਹ ਹੈ ਵੀ ਜਿਹੜਾ ਸਾਡਾ ਸਮਾਜ ਹੈ ਇਹ ਇਹਨਾਂ ਦੇ ਕੰਮਾਂ ਦੇ ਉੱਤੇ ਪਰਦਾ ਪਾ ਕੇ ਹੀ ਵੱਧ ਰਾਜੀ ਹੁੰਦਾ।
ਸਹੀ ਕਹਿ ਰਹੇ ਡਾਕਟਰ ਸਾਹਿਬ, ਇਹੀ ਗੱਲ ਸ਼ਰਮਾ ਜੀ ਨੇ ਤਰ ਰੱਖਿਆ ਸੀ ਵੀ ਠੀਕ ਹੈ, ਇਹ ਕੁੜੀ ਨੂੰ ਇਨਸਾਫ ਮਿਲ ਗਿਆ, ਅਸੀਂ ਮੰਨਦੇ ਹਾਂ, ਪਰ ਸਾਡਾ ਜਿਹੜਾ ਸਮਾਜ ਹੈ, ਖਾਸ ਕਰ ਨਾਰੀ ਜਗਤ ਹੈ, ਜਿਵੇਂ ਤੁਸੀਂ ਕਿਹਾ, ਇਹ ਜਾਗਰੂਕ ਨਹੀਂ ਹੈ। ਇਹ ਇਕੱਲੀ ਕੁੜੀ ਨਹੀਂ ਆਈ, ਇਹਨੇ ਕਿਹਾ ਕੱਲ ਬਿਆਨ ਦਿੱਤਾ ਹੈ ਜਦੋਂ ਹਾਈ ਕੋਰਟ ਤੋਂ ਬਾਅਦ ਕਿ ਮੇਰੇ ਨਾਲ ਦੀਆਂ ਹੁਣ 5-6 ਕੁੜੀਆਂ ਹੋਰ ਆਉਣਗੀਆਂ ਜੋ ਡਰ ਕੇ ਬੈਠੀਆਂ ਸੀ। ਉਹਨੇ ਅਪੀਲ ਕੀਤੀ ਹੈ ਮੀਡੀਆ ਰਾਹੀਂ ਕਿ ਜਿਸ ਤੋਂ ਤੁਸੀਂ ਡਰਦੇ ਸੀ ਉਹ ਜੇਲ੍ਹ ਦੇ ਸਲਾਖਾਂ ਪਿੱਛੇ ਹੋ ਗਿਆ ਬੰਦ, ਹੁਣ ਤੁਸੀਂ ਆ ਜਾਓ, ਮੈਂ ਤੁਹਾਡੇ ਨਾਲ ਖੜਾਂਗੀ।
ਉਹ ਹੁਣ ਖੜੇ ਨਾ ਖੜੇ ਜੀ, ਹੁਣ ਗੱਲ ਤਾਂ ਇਹ ਹੈ ਵੀ ਪਹਿਲੇ ਉੱਥੇ ਜਾਂਦੀਆਂ ਕੀ ਲੈਣ ਸੀ।
ਹਾਂ, ਗੱਲ ਤਾਂ ਇਹ ਹੈ ਨਾ ਕਿ ਸਿੱਖਿਅਤ ਨਹੀਂ।
ਸਭ ਤੋਂ ਵੱਡੀ ਗੱਲ ਇਹ ਹੈ ਜੀ, ਧਾਰਮਿਕ ਸਥਾਨਾਂ ਦੇ ਵਿੱਚ 80% ਕਹਿ ਦਈਏ ਜੇ ਆਪਾਂ, ਉੱਥੇ ਜਿਹੜੇ ਇਹ ਘਟਨਾਵਾਂ ਵਾਪਰਦੀਆਂ ਨੇ ਪਰਦੇ ਕੇ ਪਿੱਛੇ ਵਾਪਰਦੇ ਨੇ, ਕੋਈ ਕੋਈ ਪਰਦੇ ਕੇ ਉੱਪਰ ਆ ਜਾਂਦੀ ਹੈ, ਬਾਕੀ ਕਹਾਣੀ ਪਰਦੇ ਕੇ ਪਿੱਛੇ ਬਹੁਤ ਵੱਡੀ ਹੈ। ਇਹ ਚੀਜ਼ ਦੇ ਉੱਤੇ ਹਰ ਇੱਕ ਮਾਂ ਪਿਓ ਨੂੰ, ਹਰ ਇੱਕ ਪੇਰੈਂਟਸ ਨੂੰ ਫਰਜ਼ ਬਣਦਾ ਵੀ ਉਹ ਬੱਚਿਆਂ ਨੂੰ ਧਾਰਮਿਕ ਸਿੱਖਿਆ ਜਿਹੜੀ ਉਹ ਇਸ ਤਰ੍ਹਾਂ ਦੀ ਉਹ ਤੋਂ ਬਚਾ ਕੇ ਰੱਖੇ। ਇਹ ਇੱਕ ਮਤਲਬ ਭੇੜੀਏ ਨੇ ਹੁੰਦੇ, ਮਤਲਬ ਸ਼ੇਰ ਦੀ ਖੱਲ ਦੇ ਵਿੱਚ ਭੇੜੀਏ ਹੁੰਦੇ ਨੇ। ਜਦੋਂ ਇਹਨਾਂ ਦੇ ਕਹਾਣੀ ਕੋਈ ਹਿਸਾਬ ਚ ਆਉਂਦੀ ਹੈ, ਇਹਨਾਂ ਦਾ ਮਕਸਦ ਹੀ ਝਪੱਟ ਮਾਰਨਾ ਹੁੰਦਾ ਔਰ ਝਪੱਟ ਮਾਰ ਕੇ ਮਤਲਬ ਜਿਹੜਾ ਉਸ ਨੂੰ ਇਹ ਅੰਜਾਮ ਦਿੰਦੇ ਨੇ। ਇਸ ਚੀਜ਼ ਵਾਸਤੇ ਨਾ ਸਾਨੂੰ ਸਰਕਾਰਾਂ ਨਹੀਂ ਚਾਹੁੰਦੀਆਂ ਹੁੰਦੀਆਂ ਵੀ ਲੋਕ ਜਾਗਰੂਕ ਹੋਣ, ਸਰਕਾਰਾਂ ਚਾਹੁੰਦੀਆਂ ਹੁੰਦੀਆਂ ਨੇ ਲੋਕ ਇਸੇ ਤਰ੍ਹਾਂ ਭੰਬਲ ਭੂਸੇ ਦੇ ਵਿੱਚ ਤੁਰੇ ਫਿਰਦੇ ਰਹਿਣ ਤੇ ਆਪ ਚ ਲੜਾਈਆਂ ਲੜਦੇ ਰਹਿਣ, ਘਟਨਾਵਾਂ ਹੁੰਦੀਆਂ ਰਹਿਣ, ਤਾਂ ਕਿ ਸਰਕਾਰਾਂ ਨੇ ਜਿਹੜੀਆਂ ਉਹ ਆਪਦੀ ਕੁਰਸੀ ਨੂੰ ਕਾਇਮ ਰੱਖ ਕੇ ਉਹਦਾ ਆਨੰਦ ਮਾਣਨ।
ਜੀ
ਤਾਂ ਆਪਾਂ ਕਦੇ ਨਹੀਂ ਸੋਚ ਦੇਖਦੇ। ਤੁਸੀਂ ਆਮ ਤੌਰ ਤੇ ਆਪਾਂ ਗੱਲ ਕਰ ਲੈਂਦੇ ਜੀ, ਤੁਸੀਂ ਜਿਹੜੇ ਵੱਡੇ ਨੇ ਆਪਣੇ ਪੰਜਾਬ ਦੇ ਵੱਡੇ ਲਾ ਲਓ, ਉਹਨਾਂ ਦੇ ਪਰਿਵਾਰਕ ਮੈਂਬਰ ਕਿੰਨੇ ਕੁ ਕਿਤੇ ਸੁਣਦੇ ਨੇ ਜਾਂਦੇ ਨੇ ਜੀ ਇਹ ਬਾਬਿਆਂ ਦੇ?
ਜੀ ਜੀ।
ਮਤਲਬ ਉਹ ਤਾਂ ਉਹ ਜਾਣਗੇ ਪਾਰਲੀਮੈਂਟ 'ਚ ਜਾਣਗੇ, ਅਸੈਂਬਲੀ 'ਚ ਜਾਣਗੇ, ਕੈਬਨਿਟ ਮੰਤਰੀ ਬਣਨਗੇ, ਰਾਜ ਮੰਤਰੀ ਬਣਨਗੇ, ਮੁੱਖ ਮੰਤਰੀ ਬਣਨਗੇ, ਡਿਪਟੀ ਮੁੱਖ ਮੰਤਰੀ ਬਣਨਗੇ। ਆਪਣੇ ਵਾਲਿਆਂ ਨੂੰ ਇਹ ਇੱਧਰ ਹੀ ਤੋਰੀ ਫਿਰਦੇ ਨੇ। ਇਹ ਸਾਨੂੰ ਅਲਰਟ ਹੋਣਾ ਪਊਗਾ। ਮਤਲਬ ਇਹ ਜਿਹੜੇ ਪਾਦਰੀ ਪ੍ਰੀਸਟ ਲੋਕ ਹੁੰਦੇ ਨੇ, ਪੁਜਾਰੀ ਸ਼੍ਰੇਣੀ ਦੇ ਲੋਕ ਨੇ, ਇਹਨਾਂ ਨੂੰ ਜਿਹੜੇ ਸਿਆਸੀ ਲੋਕ ਹੁੰਦੇ ਨੇ ਉਹਨਾਂ ਦੀ ਛਤਰ ਛਾਇਆ ਹੁੰਦੀ ਹੈ, ਉਹਨਾਂ ਦਾ ਹੱਥ ਹੁੰਦਾ ਇਹਨਾਂ ਦੇ ਵਿੱਚ, ਤਾਂ ਕਿ ਉਹ ਆਪਦੇ ਇਸ ਤਰ੍ਹਾਂ ਦੀਆਂ ਗਲਤ ਕਾਰਵਾਈਆਂ ਕਰੀ ਜਾਣ ਤੇ ਲੋਕ ਇੱਧਰਲੇ ਪਾਸੇ ਉਲਝ ਜਾਣ, ਸਾਡੀ ਜਿਹੜੀ ਕੁਰਸੀ ਆ ਉਹ ਸੇਫ ਰਹੇ।
ਚਲੋ ਰਜਿੰਦਰ ਜੀ, ਤੁਸੀਂ ਆਪਣਾ ਮੈਨੂੰ ਕੀਮਤੀ ਸਮਾਂ ਦਿੱਤਾ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you sir.
ਸੋ ਦੋਸਤੋ, ਇਹ ਸਾਡਾ ਰਜਿੰਦਰ ਜੀ ਜੁੜੇ ਸੀ ਮਾਨਸਾ ਤੋਂ ਤੇ ਆਪਾਂ ਦੁਬਾਰਾ ਚੱਲਦੇ ਹਾਂ ਸ਼ਰਮਾ ਜੀ ਕੋਲ ਜਿਹੜੇ ਹੋਲਡ ਤੇ ਨੇ। ਸ਼ਰਮਾ ਜੀ।
ਜੀ ਸਰ।
ਸ਼ਰਮਾ ਜੀ, ਆਖਰੀ ਸਵਾਲ, ਕਿ ਕੋਰਟ ਨੇ ਜੋ ਦੋਸ਼ੀ ਕਰਾਰ ਕੀਤਾ ਸਹੀ ਜਾਂ ਗਲਤ? ਕਿਉਂਕਿ ਤੁਹਾਡੇ ਤਰਕ ਰੱਖੇ ਨੇ ਉਹਨਾਂ ਨੇ ਵੀ, ਡਾਕਟਰ ਸਾਹਿਬ ਨੇ ਵੀ, ਇਹ ਆਪਣਾ ਜਿਹੜੇ ਲੋਕ ਸਿੱਖਿਅਤ ਨਹੀਂ ਹੈ ਕਿਉਂ ਜਾਂਦੇ ਨੇ, ਮਾਪਿਓ ਦੇ ਵਿੱਚ ਹੀ ਸਾਰਾ ਕੁਝ ਹੈ।
ਦੇਖੋ, ਮਾਣਯੋਗ ਅਦਾਲਤਾਂ ਆਪਣਾ ਫਰਜ਼ ਜਿਹੜਾ ਸਹੀ ਨਿਭਾ ਰਹੀਆਂ, ਜਿਵੇਂ ਡਾਕਟਰ ਸਾਹਿਬ ਨੇ ਵੀ ਦੱਸੀ ਹੈ ਵੀ ਇਦਾਂ ਦੇ ਮਾਮਲਿਆਂ 'ਚ ਕੋਰਟ ਆ ਜਿਹੜੇ ਉਹ ਸਖਤ ਹੋ ਚੁੱਕੇ ਆ, ਉਹਦੇ ਆਧਾਰ ਤੇ ਹੀ ਕਿਤੇ ਨਾ ਕਿਤੇ ਜਿਹੜੀ ਸਜ਼ਾ ਦਿੱਤੀ ਗਈ ਹੈ।
ਜੀ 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 ਮੈਂ ਡਾਕਟਰ ਸਾਹਿਬ, ਇੱਕ ਮਿੰਟ, ਸੌਰੀ ਸ਼ਰਮਾ ਜੀ, ਮੈਂ ਸਾਰਿਆਂ ਧਰਮਾਂ ਨੂੰ ਗਲਤ ਨਹੀਂ ਕਹਿੰਦਾ, ਪਰ ਕੁਝ ਕੁ ਅਦਾਰੇ ਹੈਗੇ ਇਹ ਜਿੱਥੇ ਕਿ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਪਿੱਛੇ ਦੀ ਫਿਲਮ ਬਹੁਤ ਹੋਰ ਹੈ, ਉਹ ਆਪਣੇ ਸਾਹਮਣੇ ਨਹੀਂ ਆਪਾਂ ਕਰ ਲਿਆ ਸਕਦੇ, ਪਰ ਫਿਰ ਲੋਕ ਕਿਉਂ ਜਾਂਦੇ ਨੇ, ਮਾਪਿਓ ਰੋਕਦੇ ਕਿਉਂ ਨਹੀਂ ਆਪਣੀਆਂ ਕੁੜੀਆਂ ਨੂੰ?
ਹਾਂ ਬਿਲਕੁਲ, ਦੇਖੋ ਉਹੀ ਮੈਂ ਕਹਿਣਾ ਚਾਹੁੰਦਾ ਕਿ ਮਾਣਯੋਗ ਅਦਾਲਤ ਉਹ ਤਾਂ ਆਪਣਾ ਫਰਜ਼ ਨਿਭਾ ਰਹੀਆਂ ਜੀ।
ਜੀ।
ਜਿਹੜਾ ਸਾਡਾ ਫਰਜ਼ ਹੈ, ਸਾਡੇ ਲੋਕਾਂ ਦਾ ਫਰਜ਼, ਉਹ ਅਸੀਂ ਨਿਭਾਉਣਾ ਜੀ, ਅਸੀਂ ਕਿਉਂ ਨਹੀਂ ਨਿਭਾਉਂਦੇ?
ਜੀ।
ਦੇਖੋ, ਪਹਿਲਾਂ ਤਾਂ ਹਨੀਪ੍ਰੀਤ ਦੇ ਘਰ ਵਾਲੇ ਨੇ ਹਨੀਪ੍ਰੀਤ ਨੂੰ ਰਾਮ ਰਹੀਮ ਕੋਲ ਛੱਡਿਆ ਡੇਰੇ 'ਚ।
ਜੀ।
ਉਸ ਟਾਈਮ ਉਹ ਸੁੱਤਾ ਪਿਆ ਸੀ, ਕਿੰਨੇ ਮਹੀਨੇ ਆਉਂਦੇ ਰਹੇ ਜਾਂਦੇ ਰਹੇ।
170।
ਜਦੋਂ ਬਾਅਦ ਦੇ ਵਿੱਚੋਂ ਇੰਨਾ ਰੌਲਾ ਪੈ ਗਿਆ, ਬਾਬਾ ਬਦਨਾਮ ਹੋ ਗਿਆ, ਬਾਬਾ ਅੰਦਰ ਹੋ ਗਿਆ, ਫਿਰ ਹਨੀਪ੍ਰੀਤ ਦਾ ਘਰ ਵਾਲਾ ਚੀਕਾਂ ਮਾਰਦਾ ਤਾ ਜੀ।
ਹਾਂ,
ਪਹਿਲਾਂ ਨਹੀਂ ਸੀ ਪਤਾ ਵੀ ਉਹ ਉੱਥੇ ਮੇਰੀ ਘਰ ਵਾਲੀ ਜਾ ਰਹੀ ਹੈ ਡੇਰੇ ਦੇ ਵਿੱਚ, ਕੀ ਹੋਊਗਾ ਜਾਂ ਕੀ ਹੋ ਰਿਹਾ ਜੀ। ਕਹਿਣ ਦਾ ਮਤਲਬ ਹੈ ਵੀ ਸਾਨੂੰ ਆਪ ਸਮਝਣ ਦੀ ਜ਼ਰੂਰਤ ਹੈ, ਖਾਸ ਕਰਕੇ ਨਾਰੀ ਜਗਤ ਨੂੰ। ਹਾਲਾਂਕਿ ਜਿੱਥੇ ਵੀ ਡੇਰਾ ਦੇਖਦੇ ਹਾਂ, ਜਿੱਥੇ ਵੀ ਅਸੀਂ ਏਦਾਂ ਦਾ ਬੰਦਾ ਦੇਖਦੇ ਹਾਂ, ਜਾਣ ਲੱਗ ਜਾਂਦੇ ਹਾਂ। ਬਿਨਾਂ ਸੱਚਾਈ ਜਾਣੇ ਤੋਂ, ਬਿਨਾਂ ਸੁੱਚਮ ਤੋਂ, ਬਿਨਾਂ ਜਿੱਥੇ ਏਦਾਂ ਦੇ ਕੰਮ ਨਹੀਂ ਹੁੰਦੇ ਉੱਥੇ ਜਾਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਨਾ ਜਾਓ, ਜਾਓ, ਲੇਕਿਨ ਕਿਤੇ ਨਾ ਕਿਤੇ ਆਪਣੇ ਆਪ ਨੂੰ ਵੀ ਸੇਫ ਰੱਖੋ, ਕਿਤੇ ਨਾ ਕਿਤੇ ਆਪ ਹੀ ਜਾਗਰੂਕ ਹੋ ਚੱਲੋ।
ਚਲੋ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮੇਂ ਸਾਨੂੰ ਦਿੱਤਾ, ਤੁਹਾਡਾ ਵੀ ਬਹੁਤ ਧੰਨਵਾਦ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਪਹਿਲਾਂ ਸਾਡੇ ਨਾਲ ਜੁੜੇ ਸੀਗੇ ਡਾਕਟਰ ਸਾਹਿਬ ਤੇ ਜੋ ਸਾਡੇ ਸਹਿਯੋਗੀ ਨੇ ਰਜਿੰਦਰ ਜੀ, ਅਕਸਰ ਸਾਡੇ ਨਾਲ ਜੁੜਦੇ, ਅਸੀਂ ਪਿਆਰ ਡਾਕਟਰ ਸਾਹਿਬ ਕਹਿੰਦੇ ਹਾਂ, ਤੇ ਫਿਰ ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸ਼ਰਮਾ ਜੀ। ਤਾਂ ਗੱਲ ਇਹ ਹੈ ਕਿ ਕੱਲ ਸੀਬੀਆਈ ਕੋਰਟ ਮੋਹਾਲੀ ਇੱਕ ਬਹੁਤ ਵੱਡਾ ਫੈਸਲਾ ਕੀਤਾ ਕਿ ਬਜਿੰਦਰ ਪਾਸਟਰ, ਜਿਹਦਾ ਕਾਫੀ ਚਰਚਾਵਾਂ ਚੱਲ ਰਹੀ ਸੀ, ਉਹ ਕਹਿੰਦਾ ਸੀ ਕਿ ਮੈਨੂੰ ਸਜ਼ਾ ਨਹੀਂ ਹੋ ਸਕਦੀ, ਕਾਫੀ ਧਮਕੀ ਦਿੱਤੀ ਜਾ ਰਹੀ ਸੀ ਉਸ ਲੜਕੀ ਨੂੰ ਜੋ ਪੀੜਤ ਸੀਗੀ, ਪਰ ਕੱਲ ਉਹ ਦੋਸ਼ੀ ਕਰਾਰ ਦੇਤਾ, ਉਸ ਦੇ ਉੱਪਰ ਲੱਗਿਆ ਪੋਕਸੋ ਐਕਟ। ਤੇ ਦੋਸਤੋ, ਪੋਕਸੋ ਐਕਟ ਹੁੰਦਾ ਬਲਾਤਕਾਰ ਕਰਨਾ, ਉਹ ਵੀ ਲੜਕੀ ਨਾਲ ਬਿਨਾਂ ਮਰਜ਼ੀ ਤੋਂ ਗਲਤ ਬਹੁਤ ਜ਼ਿਆਦਾ ਦੁਰਵਿਵਹਾਰ ਕਰਨਾ, ਮਾਰ ਕੁਟਾਈ ਕਰਨੀ। ਤੇ ਦੋਸਤੋ, ਹੁਣ ਦੇਖਣਾ ਹੈ ਕਿ 1 ਅਪ੍ਰੈਲ ਨੂੰ ਦਾ ਫੈਸਲਾ ਆਉਣਾ ਹੈ ਕਿ ਪਾਸਟਰ ਨੂੰ ਕਿੰਨੀ ਸਜ਼ਾ ਹੁੰਦੀ ਹੈ। ਪਰ ਇਹਦੀ ਜਿਹੜੀ ਅਪਡੇਟ ਤੁਹਾਨੂੰ ਦੇ ਦਈਏ ਕਿ ਜਿਹੜੀ ਲੜਕੀ ਹੈ ਜ਼ੀਰਕਪੁਰ ਦੀ, ਉਸਦਾ ਨਾਮ ਹੈ ਰਣਜੀਤ ਕੌਰ, ਉਸ ਨੇ ਅਤੇ 4 ਵਿਅਕਤੀ ਹੋਰ ਨੇ ਜਿਨ੍ਹਾਂ ਨੇ ਹੁਣ ਹਾਈ ਕੋਰਟ ਪਟੀਸ਼ਨ ਪਾ ਦਿੱਤੀ ਹੈ ਕਿ ਸਾਨੂੰ ਆਪਣੀ ਜਾਨ ਦਾ ਖਤਰਾ ਹੈ, ਕਿਉਂਕਿ ਇਸ ਦੇ ਜਿਹੜੇ ਪ੍ਰੇਮੀ ਚਾਹਵਾਨ ਨੇ ਉਹ ਇਹਨਾਂ ਨੂੰ ਕੁਝ ਵੀ ਨੁਕਸਾਨ ਪਹੁੰਚਾ ਸਕਦੇ ਨੇ। ਸੋ ਦੋਸਤੋ, ਇਹ ਹੁਣ ਤੱਕ ਦੀ ਸਾਡੀ ਅਪਡੇਟ ਸੀ ਪਾਸਟਰ ਬਜਿੰਦਰ ਤੇ। ਜੋ ਵੀ 1 ਤਰੀਕ ਨੂੰ ਇਹਦੀ ਅਪਡੇਟ ਆਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰਾਂਗੇ aone punjabi tv ਤੇ। ਤੇ ਦੋਸਤੋ, ਮੈਨੂੰ ਦਿਓ ਹੁਣ ਫਿਲਹਾਲ ਲਈ ਇਜਾਜ਼ਤ, ਧੰਨਵਾਦ।